ਸਿੰਮੀ।
ਦੀਦੀ ਤੁਸੀਂ?
ਨਹੀਂ, ਉਹ ਵਿਚਾਰੀ ਕੋਈ ਕੰਮ ਕਰਾਉਣ ਡੇ ਹੋ, ਇਹਨੂੰ ਕਾਹਲੀ ਵਿਆਹ ਕੇ ਲਿਆਂਦਾ ਵਾ?
ਤੇ ਤਾਂ ਕੀ, ਮਾਸਾ ਕੰਮ ਹੀ ਕਰ ਲਿਆ ਤੇ।
ਕੰਮ ਕਰ ਲਿਆ ਤੇ?
ਘਸ ਤੇ ਨਹੀਂ ਗਈ ਆ।
15 ਦਿਨ ਹੋ ਗਏ ਨਹਾਉਂਦੀ ਨੂੰ।
15 ਦਿਨ ਪੁੱਛਿਆ ਕਿੰਨਾ ਕੁ ਕੰਮ ਕੀਤਾ ਇਹਨੇ?
ਲਗਾਤਾਰ ਤੁਸੀਂ ਕੰਮ ਕਰਾਉਂਦੇ ਹੋ। ਭਾਬੀ, ਮਾੜੀ ਮੋਟੀ ਸ਼ਰਮ ਕਰਨੀ ਚਾਹੀਦੀ ਤੁਹਾਨੂੰ।
ਰੁਪਿੰਦਰ ਦੀ ਭੈਣ ਆਵੇ ਹਾਂ ਤੇ ਮੈਂ ਕੰਮ ਕਰਾਵਾਂ, ਭਲਾ ਕਰਨ ਦਊਗੀ ਇਹ ਕੰਮ?
ਕਰਨ ਦੋਗੇ? ਕੋਈ ਗੱਲ ਨਹੀਂ, ਤੁਹਾਨੂੰ ਅਗਰ ਹੁਣ ਮੈਂ ਦਵਾਉਣਾ ਵਾ, ਦੋਵਾਂ ਦੇ ਪਰਚਾ ਕਰਾਉਣਾ ਨਾ, ਕੁੜੀ ਕੋਲ ਕੰਮ ਕਰਾਉਂਦੇ ਨਜਾਇਜ਼ ਏ।
ਏਦਾਂ ਹੀ ਪਰਚੇ ਹੋ ਜਾਂਦੇ ਆ ਕਿ ਤੂੰ ਇੰਨੇ ਜੋਗਾ ਹੈਗਾ ਵਾ?
ਉਹ ਮੰਮੀ ਚੁੱਪ ਕਰੋ, ਕਿੰਨਾ ਨਾਲ ਮੱਥਾ ਲਾਉਂਦੇ ਆ? ਇਹਨਾਂ ਨਾਲ ਵਾਰੇ ਆ ਸਕਦਾ ਕੋਈ?
ਇਹ ਤਾਂ ਸਿਰ ਤੇ ਚੜੀ ਜਾਣ ਡੇ ਆ।
ਕੋਈ ਨਹੀਂ, ਤੁਸੀਂ ਚੁੱਪ ਕਰਕੇ ਚਲੋ ਅੰਦਰ।
ਸਿਰ ਤੇ ਤੇ ਹੁਣ ਅਸੀਂ ਚੜਾਵਾਂਗੇ ਤੁਹਾਨੂੰ।
ਕੋਈ ਗੱਲ ਨਹੀਂ, ਤੁਹਾਨੂੰ ਅਗਰ ਸਿਖਾ ਕੇ ਜਾਣੀ ਹੁਣ ਮੈਂ।
ਤੇ ਕਰ ਲਓ ਜੋ ਕਰਨਾ।
ਜੀ ਸਾਰਾ ਹੀ ਕੰਮ ਕਰਾਉਂਦੇ ਰਹੇ ਆ, ਝਾੜੂ ਵੀ ਲਵਾਉਣਾ, ਪੋਚੇ ਵੀ, ਰੋਟੀ ਵੀ ਬਣਾਉਂਦੇ ਰਹੇ ਆ। ਇੱਥੋਂ ਤੱਕ ਕਿ ਇੱਕ ਦਿਨ ਮੈਂ ਰੁਪਿੰਦਰ ਦੀਦੀ ਕੋਲ ਰੋਟੀ ਮੰਗੀ ਤੇ ਮੈਨੂੰ ਰੋਟੀ ਵੀ ਨਹੀਂ ਦਿੱਤੀ। ਮੈਂ ਭੁੱਖੀ ਰਹੀ ਸਾਰਾ ਦਿਨ, ਮੈਂ ਇੱਥੇ ਆਣ ਕੇ ਵੀ ਨਹੀਂ ਖਾਧੀ। ਬੜਾ ਹੀ ਕੰਮ ਕਰਾਉਂਦੇ ਰਹੇ। ਮੈਂ ਡਰਦੀ ਮਾਰੀ ਦੱਸਿਆ ਹੀ ਨਹੀਂ ਤੁਹਾਨੂੰ।
ਉਹ ਸੰਦੀਪ, ਆ ਜਾ ਫਿਰ, ਛੇਤੀ ਕਰ, ਬੱਸ ਆਉਣ ਵਾਲੀ ਆ।
ਆ ਗਈ, ਆ ਗਈ। ਮੇਰੀ ਗੱਲ ਸੁਣੋ।
ਹਾਂਜੀ, ਹਾਂਜੀ।
ਪੈਸੇ ਹੈਗੇ ਵੱਧ ਕੋਲ?
ਪੈਸੇ ਹੈਗੇ ਆ।
ਸਿੰਮੀ ਕਹਿਣ ਡਈ ਸੀ ਮੇਰਾ ਮਸ਼ੀਨ ਦਾ ਸਮਾਨ ਖਤਮ ਹੋਇਆ ਵਾ।
ਅੱਛਾ।
ਤੇ ਉਹ ਵੀ ਲੈ ਆਇਓ।
ਕੋਈ ਗੱਲ ਨਹੀਂ, ਲੈ ਆਵਾਂਗੇ।
ਮੈਂ ਤਾਂ ਉਧਰ ਘਲਾਤਾ ਮੰਮੀ ਵੱਲ ਉਹਨੂੰ।
ਉਹ ਚੱਲ ਚੰਗਾ ਕੀਤਾ ਵਾ, ਇੱਥੇ ਕੱਲੀ ਨੇ ਨਾ ਬੋਰ ਹੀ ਹੋਣਾ ਵਿਚਾਰੀ ਨੇ।
ਇਹ ਤੇ ਗੱਲ ਹੈਗੀ ਆ। ਜਾਂਦੇ ਜਾਂਦੇ ਚਾਬੀ ਫੜਾ ਜਾਂਦੇ ਆ ਉਹਨੂੰ, ਜੇ ਘਰ ਆਉਣਾ ਹੋਊਗਾ ਨਾ ਤੇ ਆਪੇ ਆ ਜਾਊਗੀ।
ਚਲ ਇਦਾਂ ਕਰ ਲੈਂਦੇ ਆ, ਲਿਆ ਤੂੰ ਪਰਸ ਜਿਹਾ, ਚੱਲੀਏ ਫਿਰ।
ਤੇ ਨਾਲੇ ਥੋੜਾ ਜਿਹਾ ਸਮਾਨ ਘਰ ਦਾ ਵੀ ਖਤਮ ਹੋਇਆ ਵਾ, ਉਹ ਵੀ ਲੈ ਆ ਜਾਓ।
ਉਹ ਲੈ ਆਵਾਂਗੇ, ਕੋਈ ਗੱਲ ਨਹੀਂ। ਚਲੀਏ?
ਹਾਂਜੀ, ਚਾਬੀ ਦੇ ਦਿਓ। ਮੇਰੀ ਗੱਲ ਸੁਣੋ, ਤੁਸੀਂ ਇੱਥੇ ਖਲੋ ਜਾਓ ਤੇ ਮੈਂ ਚਾਬੀ ਫੜਾਵਾਂ ਸਿੰਮੀ ਨੂੰ।
ਫੜਾ ਵਾ ਚਾਬੀ, ਮੈਂ ਇੱਥੇ ਖਲੋਣਾ ਸ਼ਾਮੇ।
ਸਿੰਮੀ।
ਦੀਦੀ ਤੁਸੀਂ?
ਸਿੰਮੀ, ਤੂੰ ਇਹ ਕੀ ਕਰਨ ਡਈ ਆ?
ਕੁਛ ਨਹੀਂ ਦੀਦੀ, ਮਾੜਾ ਜਿਹਾ ਡਈ ਪੋਚਾ ਲਾਉਣ।
ਹੁਣ ਵੀ ਝੂਠ ਬੋਲੀ ਜਾਨੀ ਆ? ਹੁਣ ਤੇ ਤੈਨੂੰ ਮੈਂ ਅੱਖੀਂ ਵੇਖ ਲਿਆ ਵਾ।
ਨਹੀਂ ਨਹੀਂ ਦੀਦੀ, ਮੈਂ ਕੁਛ ਨਹੀਂ ਕਰਨ ਡਈ। ਉਹ ਨਾ ਮਾਸੀ ਕਹਿਣ ਡਈ ਸੀ ਕਿ ਅੱਜ ਪੋਚੇ ਨਹੀਂ ਲੱਗੇ ਰੁਪਿੰਦਰ ਦੀਦੀ ਕੋਲ, ਤੇ ਲਾ ਦੇ ਮਾੜੇ ਜਿਹੇ ਲਾਏ ਨੇ।
ਤੂੰ ਹਜੇ ਵੀ ਝੂਠ ਬੋਲੀ ਜਾਣ ਡਈ ਮੇਰੇ ਨਾਲ।
ਨਹੀਂ ਨਹੀਂ ਦੀਦੀ, ਮੈਂ ਝੂਠ
ਚੱਲ ਮੇਰੀ ਗੱਲ ਸੁਣ, ਚੱਲ ਅੰਦਰ। ਬੋਲਦੇ ਨਹੀਂ, ਮੇਰੀ ਗੱਲ ਸੁਣਿਓ।
ਤੈਨੂੰ ਸਿੰਮੀ ਮੈਂ ਕਿੰਨਾ ਸਮਝਾਉਂਦੀ ਰਹੀ ਆ, ਤੂੰ ਮੈਨੂੰ ਇੱਕ ਵਾਰੀ ਨਹੀਂ ਦੱਸਿਆ ਕਿ ਮੇਰੇ ਕੋਲ ਕੰਮ ਕਰਾਉਂਦੇ ਆ।
ਸੰਦੀਪ, ਕੀ ਗੱਲ ਹੋਈ ਆ?
ਹੋਣਾ ਕੀ ਆ, ਸਿੰਮੀ ਦੀਦੀ ਨਾ ਸੱਚ ਹੀ ਕਹਿੰਦੀ ਸੀ ਕਿ ਸਿੰਮੀ ਉੱਥੇ ਜਾ ਕੇ ਕੰਮ ਕਰਦੀ ਆ।
ਸਿੰਮੀ, ਤੈਨੂੰ ਕੀ ਲੋੜ ਇੱਥੇ ਆ ਕੇ ਕੰਮ ਕਰਨ ਦੀ?
ਇਹਨੇ ਵੀ ਝੂਠ ਬੋਲਿਆ ਸਾਨੂੰ। ਉਦੋਂ ਮੈਂ ਪੁੱਛਦੀ ਰਹੀ ਇਹਨੂੰ, ਮੈਂ ਦੱਸ ਦੇ ਚੰਗੀ ਰਹੇਂਗੀ, ਜੇ ਤੇਰੇ ਭਾਜੀ ਨੂੰ ਪਤਾ ਲੱਗ ਗਿਆ ਨਾ।
ਮੈਨੂੰ ਦੱਸ ਗੱਲ ਕੀ ਤੈਨੂੰ, ਕਿਉਂ ਕੰਮ ਕਰਾਉਂਦੇ ਤੇਰੇ ਕੋਲ? ਕਿਹਨੇ ਕੋ ਕਿਹਾ ਵਾ?
ਭਾਜੀ, ਮਾਸੀ ਆਖਣ ਡੇ ਕਿ ਪੋਚੇ ਲਾ ਦੇ।
ਇਹ ਡੇਲੀ ਲਾਉਣੀ ਕਿ ਅੱਜ ਲਾਉਣ ਡਈ ਆ?
ਰੋਜ਼ ਆ ਕੇ ਕੰਮ ਕਰਦੀ ਨਾ ਇੱਥੇ।
ਕਿਹੜੀ ਗੱਲੋਂ? ਮੂੰਹ ਤਾਂ ਚੁੱਕ ਕੇ ਗੱਲ ਕਰ ਮੇਰੇ ਨਾਲ।
ਵੇਖ ਲਓ ਆਪਣੀ ਮੰਮੀ ਦੇ ਕੰਮ, ਬੁਲਾਓ ਹਾਂ, ਕਿੱਥੇ ਆ?
ਮੰਮੀ!
ਕੀ ਰੌਲੀ ਪਾਈ ਤੁਸੀਂ?
ਰੌਲੀ ਕਾਹਦੀ ਪਾਉਣੀ ਆ?
ਹਾਂ।
ਕੁੜੀ ਕੋ ਕੰਮ ਕਿਉਂ ਕਰਾਉਂਦੇ ਤੁਸੀਂ?
ਕਿੱਥੋਂ ਕੰਮ ਕਰਾਉਣੇ? ਪੁੱਛ ਭਲਾ ਅਸੀਂ ਕੰਮ ਕਰਾਂ ਤੇ ਤਾਂ ਕੀ ਪਾਣੀ ਡੁੱਲ ਗਿਆ ਨਾ, ਉਹਦੇ ਕੋਲ ਡੁੱਲਾ ਵਾ ਤੇ ਜੇ ਮਾਰਤਾ ਤਾਂ ਕੀ?
ਪੋਚੇ ਮਾਰਨ ਡਈ ਓ। ਉਹਦੇ ਕੋਲ ਡੁੱਲਾ ਵਾ।
ਮੰਮੀ, ਨਾ ਝੂਠ ਬੋਲੋ, ਹਜੇ ਵੀ ਝੂਠ ਬੋਲੀ ਜਾਂਦੇ ਤੁਸੀਂ।
ਕਾਹਦਾ ਇਹ ਝੂਠ ਬੋਲਣ ਡਈ?
ਮੈਂ ਤੇ ਆਪਣੀ ਅੱਖੀ ਵੇਖਿਆ ਇੱਥੇ ਪੋਚੇ ਮਾਰਨ ਡਈ ਸੀ ਉਹ।
ਤੇ ਜੇ ਮਾਰ ਵੀ ਦਿੱਤਾ ਹੋਊਗਾ ਤਾਂ ਕੀ ਹੋ ਗਿਆ?
ਕਿਉਂ ਮਾਰ ਦਿੱਤਾ ਪੋਚਾ?
ਨਹੀਂ,
ਮੇਰੀ ਭੈਣ ਕਿਉਂ?
ਅੱਛਾ, ਉਹਨੂੰ ਪੁੱਛ ਸਾਨੂੰ, ਪੁੱਛ, ਉਹਨੇ ਡੋਲਿਆ ਪਾਣੀ।
ਕਿਹੜੀ ਗੱਲੋਂ ਕੰਮ ਕਰੇ ਹੋ? ਸਿੰਮੀ, ਸਾਰਾ ਕੰਮ ਕਰਾਉਂਦੇ ਤੇਰੇ ਕੋਲ?
ਸੱਚੋ ਸੱਚ ਦੱਸਣਾ ਵਾ।
ਅਸੀਂ ਕੋ ਕੰਮ ਕਰਾਉਣਾ ਇਹਦੇ ਕੋ?
ਨਹੀਂ, ਕਿਹੜੀ ਗੱਲੋਂ ਕੰਮ ਕਰਾਉਂਦੇ ਕੁੜੀ ਕੋ ਤੁਸੀਂ?
ਜੇ ਉਹਨੂੰ ਖਵਾਲਨੇ ਆ ਤੇ ਤਾਂ ਕੀ ਹੋ ਗਿਆ, ਕੰਮ ਮਾਸਾ ਲੈ ਲਿਆ ਤੇ?
ਤੇ ਮੰਮੀ ਘਰੋਂ ਖਾ ਕੇ ਆਉਂਦੀ ਰੋਟੀ।
ਕੋਈ ਗੱਲ ਨੀ, ਹੋਰ ਕੁਛ ਨਹੀਂ ਖਾਂਦੀ, ਪੁੱਛਾਂ ਭਲਾ।
ਤੁਹਾਡੀ ਰੋਟੀ ਤੇ ਨਹੀਂ ਆਈ। ਤੁਸੀਂ ਖਬਰਦਾਰ ਮੇਰੀ ਭੈਣ ਕੋ ਕੰਮ ਕਰਵਾਇਆ ਤੇ। ਐਵੇਂ ਨਹੀਂ,
ਅੱਛਾ, ਕੰਮ ਨਾ ਕਰਾਇਆ।
ਸਿੰਮੀ, ਅੱਜ ਤੋਂ ਬਾਅਦ ਤੂੰ ਇੱਥੇ ਨਹੀਂ ਹੋਣਾ, ਠੀਕ ਹੈ ਨਾ?
ਐਵੇਂ ਨਹੀਂ।
ਨਾ ਆਵੇ।
ਨਾ ਆਵੇ।
ਕਿੱਡੀਆਂ ਗੱਲਾਂ ਬਣਾਉਣ ਲੱਗਾ ਵਾ।
ਕੋਈ ਨਾ ਕੋਈ ਧਮਕੀ ਦਿੱਤੀ ਹੁੰਦੀ ਮੈਂ ਵੀ, ਏਡੀ ਗੱਲ ਨਹੀਂ ਹੈਗੀ ਕੋਈ।
ਅਸੀਂ ਧਮਕੀ ਕੋ ਦੇਣੀ ਆ ਉਹਨੂੰ?
ਸਿੰਮੀ, ਦੱਸ ਕਿਹੜੀ ਗੱਲੋਂ ਕੰਮ ਕਰਦੀ ਤੂੰ?
ਬਹੁਤੀਆਂ ਗੱਲਾਂ ਬਣਾਉਂਦਾ ਵਾ।
ਭਾਜੀ, ਮਾਸੀ ਜੀ ਕਹਿੰਦੇ ਸੀ ਕਿ ਤਾਂ ਦੋਵਾਂ ਭੈਣਾਂ ਨੂੰ ਘਰੋਂ ਬਾਹਰ ਕੱਢ ਦੇਣਾ ਜੇ ਤੂੰ ਕੰਮ ਨਾ ਕੀਤਾ। ਜਿਹੜਾ 35,000 ਗਵਾਚਾ ਸੀ ਨਾ, ਉਹ ਵੀ ਕਹਿੰਦੇ ਕਿ ਤੇਰੇ ਚੋਂ ਹੀ ਕਢਾਉਣਾ ਵਾ, ਤੇਰੇ ਕੋਲ ਹੀ ਸਾਰਾ ਕੰਮ ਕਰਾਉਣਾ ਕਰਨਾ ਵਾ।
ਬੋਲ ਜਿੰਨਾ ਕੁ ਬੋਲਿਆ ਜਾਂਦਾ ਝੂਠ, ਉਹ ਤੇ ਅੱਗੇ ਝੂਠਣ ਵਾ ਤੇ ਤੂੰ ਹੋਰ ਬਣ ਜਾ ਚੰਗਾ।
ਮੰਮੀ, ਅਸੀਂ ਨਹੀਂ ਝੂਠੇ ਹੈਗੇ।
ਨੇ ਬੱਲੇ ਬੱਲੇ, ਕੀ ਤੁਸੀਂ ਮੇਲਾ ਲਾਇਆ ਦੋਵਾਂ ਜਣੀਆਂ ਨੇ ਇੱਥੇ ਆ ਕੇ, ਹੈ?
ਅਸੀਂ ਮੇਲਾ ਨਹੀਂ ਲਾਇਆ, ਮੇਲਾ ਤਾਂ ਤੁਸੀਂ ਲਾਉਣ ਡੀਆਂ ਨੌ ਸੱਸ।
ਕਾਹਦਾ ਮੇਲਾ ਲਾਇਆ ਆਪਾਂ?
ਵੇਖ ਲੈ, ਏਦਾਂ ਕਰਦੀਆਂ ਈ।
ਆ ਗਏ ਸਾਡੇ ਘਰ ਲੱਗੀ ਰੋਲਾ ਪਾਉਣਾ।
ਜਿਹੜੇ ਪੈਸਿਆਂ ਦਾ ਨਾਂ ਲੈਂਦੀ ਨਾ, ਆ ਚੋਰਨੀ ਤੇ ਆ ਵਾ, ਪੈਸੇ ਤੇ ਇੰਨੇ ਕਢਵਾਏ ਸੀ।
ਹੈਗੇ ਤਾਂ ਸਾਡੇ ਘਰ ਹੀ ਆ ਨਾ। ਤੁਹਾਡੇ ਘਰ ਵਾ।
ਤੇ ਫਿਰ ਕਿਉਂ ਨਾਂ ਲਾਉਂਦੇ ਸਾਡਾ?
ਨਹੀਂ, ਉਹ ਵਿਚਾਰੀ ਕੋਈ ਕੰਮ ਕਰਾਉਂਦੇ ਹੋ, ਇਹਨੂੰ ਕਾਹਲੀ ਵਿਆਹ ਕੇ ਲਿਆਂਦਾ ਵਾ?
ਤੇ ਤਾਂ ਕੀ ਮਾਸਾ ਕੰਮ ਹੀ ਕਰ ਲਿਆ ਤੇ?
ਕੰਮ ਕਰ ਲਿਆ ਤੇ 15 ਦਿਨ ਹੋ ਗਏ ਨਹਾਉਂਦੀ ਨੂੰ।
ਘਸ ਤੇ ਨਹੀਂ ਗਈ ਆ।
ਲਗਾਤਾਰ ਤੁਸੀਂ ਕੰਮ ਕਰਾਉਂਦੇ ਹੋ।
15 ਦਿਨ ਹੋ ਗਏ ਆ। ਪੁੱਛਿਆ ਕਿੰਨਾ ਕੁ ਕੰਮ ਕੀਤਾ ਇਹਨੇ।
ਭਾਬੀ, ਮਾੜੀ ਮਾੜੀ ਸ਼ਰਮ ਕਰਨੀ ਚਾਹੀਦੀ ਤੁਹਾਨੂੰ।
ਰੁਪਿੰਦਰ ਦੀ ਭੈਣ ਆਵੇ ਹਾਂ ਤੇ ਮੈਂ ਕੰਮ ਕਰਾਵਾਂ, ਭਲਾ ਕਰਨ ਦਊਗੀ ਇਹ ਕੰਮ?
ਫਿਰ ਕਰਨ ਦੋਗੇ?
ਭਾਜੀ, ਤਮੀਜ਼ ਨਾਲ ਥੋੜੇ ਤੁਸੀਂ ਬੋਲੋ। ਤੁਸੀਂ ਵੱਡੇ ਆ ਤੇ ਕਿੱਦਾਂ ਬੋਲਣ ਦੇ ਆ? ਐਦਾਂ ਭਾਬੀਆਂ ਨੂੰ ਬੋਲੀਦਾ ਵਾ? ਜੇ ਉਹ ਇੱਥੇ ਆ ਕੇ ਮਾੜਾ ਮੋਟਾ ਕੰਮ ਕਰਾ ਵੀ ਦਿੰਦੀ ਆ ਨਾਲ, ਤੇ ਇੱਥੋਂ ਖਾਂਦੀ ਨਹੀਂ ਆ? ਏਸੀ ਥੱਲੇ ਬਹਿ ਕੇ ਇਹੋ ਸੌਂਦੀ ਆ, ਹੋਰ ਤਾਂ ਨਹੀਂ ਕੋਈ ਸੌਂਦਾ।
ਉਹ ਮੈਨੂੰ ਪਤਾ ਵਾ ਕਿੰਨਾ ਕੇਸੀ ਥੱਲੇ ਬਿਠਾਉਂਦੇ ਤੁਸੀਂ, ਪੋਚੇ ਮਾਰਨ ਦੀ ਬਾਹਰੋਂ।
ਤੇ ਜਾਓ ਫਿਰ ਲੈ ਜਾਓ।
ਕੋਈ ਗੱਲ ਨਹੀਂ, ਤੁਹਾਨੂੰ ਅਗਲਾ ਹੁਣ ਮੈਂ ਦਵਾਉਣਾ ਵਾ, ਦੋਵਾਂ ਦੇ ਪਰਚਾ ਕਰਾਉਣਾ ਨਾ, ਕੁੜੀ ਕੋ ਕੰਮ ਕਰਾਉਂਦੇ ਨਜਾਇਜ਼।
ਜਾ ਤੂੰ ਕਰਾ ਲਾ, ਕਿਹੜਾ ਪਰਚਾ ਕਰਾਉਣਾ ਵਾ? ਕਿੱਡੀਆਂ ਗੱਲਾਂ ਬਣਾਉਂਦਾ ਵਾ। ਏਦਾਂ ਹੀ ਪਰਚੇ ਹੋ ਜਾਂਦੇ ਆ ਕਿ ਤੂੰ ਇੰਨਾ ਜੋਗਾ ਹੈਗਾ ਵਾ?
ਉਹ ਮੰਮੀ, ਚੁੱਪ ਕਰੋ, ਕਿੰਨਾ ਨਾ ਮੱਥਾ ਲਾਉਂਦੇ ਆ, ਇਹਨਾਂ ਨਾਲ ਵਾਰੇ ਆ ਸਕਦਾ ਕੋਈ?
ਇਹ ਤੇ ਸਿਰ ਤੇ ਚੜੀ ਜਾਣ ਡੇ ਆ।
ਕੋਈ ਨਹੀਂ, ਤੁਸੀਂ ਚੁੱਪ ਕਰਕੇ ਚਲੋ ਅੰਦਰ। ਇਹਨਾਂ ਨੇ ਨੀ
ਨਹੀਂ,
ਸਿਰ ਤੇ ਤੇ ਹੁਣ ਅਸੀਂ
ਲੱਗਣਾ ਏਦਾਂ।
ਕਿਹੜੀ ਗੱਲ ਅੰਦਰ ਚੱਲੋ?
ਚੜਾਵਾਂਗੇ ਤੁਹਾਨੂੰ।
ਕੋਈ ਗੱਲ ਨਹੀਂ, ਤੁਹਾਨੂੰ ਅਗਰ ਸਿਖਾ ਕੇ ਜਾਣੀ ਹੁਣ ਮੈਂ ਕਰਕੇ ਦੱਸਣਾ ਨਾ, ਲੱਗ ਜਾਣਾ ਪਤਾ ਤੁਹਾਨੂੰ।
ਤੇ ਕਰ ਲਓ ਜੋ ਕਰਨਾ ਵਾ, ਕੀ ਕਰ ਲੇਗਾ?
ਸਿੰਮੀ, ਜਾ ਤੂੰ ਘਰ,
ਉਹ ਕਿੱਥੇ ਲਵਲੀ?
ਲੱਗ ਜਾਣਾ ਪਤਾ।
ਖੋਲ ਦਰਵਾਜ਼ਾ ਜਾ ਕੇ।
ਲਵਲੀ ਨੂੰ ਕਹਿਣਾ।
ਲਵਲੀ ਨੂੰ ਕੀ ਕਹਿਣਾ ਵਾ?
ਹੱਦ
ਭੂਏ
ਇਹੋ ਕਰਕੇ ਤੇ ਲਿਆਂਦੀ
ਹੋਈ ਆ।
ਚ ਲੈ ਭਾਬੀ ਨੇ ਤੈਨੂੰ।
ਆ। ਲੜਾਈਆਂ ਕਰਾਉਣ ਵਾਸਤੇ ਤੇ ਲਿਆਈ ਸੀ ਤੂੰ ਇੱਥੇ।
ਉਹਨੇ ਤੈਨੂੰ ਭੂਏ ਚ ਲਿਆਇਆ ਉਹਨੇ ਤੈਨੂੰ।
ਤੇ ਤੂੰ ਨਹੀਂ ਚੜਾਈ ਆ?
ਕਿਹੜੀ ਗੱਲੋਂ ਚੜਾਈ? ਉਹਨੇ ਕੀ ਕੀਤਾ?
ਆਹੋ।
ਕੰਮ ਤੇ ਤੁਸੀਂ ਕਰਾਉਣ ਡੇ, ਗਲਤੀ ਤੁਸੀਂ ਕੀਤੀ ਆ, ਨਾ ਸਾਡਾ ਲਾਉਣ ਡੇ ਤੁਸੀਂ।
ਕਾਹਦਾ ਕੰਮ ਕਰਾਉਂਦੇ ਹੈ?
ਪਤਾ ਨਹੀਂ ਕਿਹੜੇ ਮਹਿਲ
ਕਦੀ ਉਹਨੂੰ ਤੋਰ ਦਿੰਦੇ।
ਤੇਰੇ ਤੇਰੇ ਹੱਥਾਂ ਨੂੰ ਮਹਿੰਦੀ ਲੱਗੀ ਆ ਕਿ ਤੂੰ ਕੰਮ ਨਹੀਂ
ਢਵਾਲੇ ਆ ਇਹਦੇ ਕੋਲ।
ਤੇ ਲੱਗੀ ਓ ਲਾਲਾ ਜ਼ੋਰ।
ਕਰ ਸਕਦੀ?
ਲੱਗੀ ਆ।
ਬਗਾਨੀ ਕੁੜੀ ਕੋ ਤੂੰ ਕੰਮ ਕਰਾਉਣ ਡਈ ਆ, ਕਿੱਥੇ ਲੇਖਾ ਦੇਣਾ ਜਾ ਕੇ ਤੂੰ?
ਤੇ ਬਗਾਨੀ ਕੋ ਕਰਾਉਂਦੀ ਤੇ ਬਗਾਨੀ ਆ ਕੇ ਖਾਂਦੀ ਨਹੀਂ ਆ ਹੈ? ਕਦੀ ਕਹਿੰਦੀ ਭਾਬੀ ਕੋ,
ਨਾ ਖਵਾਇਆ ਨਾ ਖਵਾਉਂਦੀ ਤੂੰ
ਉਹ ਸਾਨੂੰ ਪਤਾ ਸੰਦੀਪ ਕਿਹੜਾ
ਕਦੀ
ਸਾਨ ਕਰਨ ਡਈ ਆ,
ਖਵਾਉਂਦੇ ਜੇ।
ਤੂੰ ਕਹਿੰਦੀ ਕੱਪੜੇ ਦੇ ਦੋ,
ਸਾਨ ਕਰਨ ਡਈ ਆ। ਕਿਹੜੇ ਕੱਪੜੇ ਤੂੰ ਦਿੱਤੇ ਆ?
ਇਹ ਕਿੱਦਾਂ ਪੈਂਦੀ ਆ
ਤਾਂ ਖੜਦੀ ਨਹੀਂ ਆ ਪੁੱਛ ਉਹਨੂੰ।
ਮੰਮੀ ਨੇ ਉਧਰ ਬਹਾਨੇ ਨਾਲ ਬੁਲਾ ਲਿਆ, ਕੱਪੜੇ ਦੇਣੇ, ਕਿਹੜੇ ਕੱਪੜੇ ਦਿੱਤੇ ਤੁਸੀਂ?
ਸਿਰ ਦੇ ਵਾਲਾ।
ਸਿੰਮੀ, ਗੱਲ ਤੇ ਸੁਣ, ਉਰੇ ਆ।
ਹਾਂਜੀ ਦੀਦੀ। ਨਹੀਂ ਦੀਦੀ, ਮੈਂ ਬਾਅਦ ਚ ਆਵਾਂਗੀ।
ਨਹੀਂ, ਗੱਲ ਤੇ ਸੁਣ ਜਾ, ਕੀ ਹੋਇਆ ਵਾ?
ਨਹੀਂ ਨਹੀਂ, ਛੇਤੀ ਹੈ ਮੈਨੂੰ।
ਇੰਨੇ ਵੀ ਨਹੀਂ, ਸਿੰਮੀ ਨੇ ਵੀ ਨਹੀਂ ਮੇਰੀ ਗੱਲ ਸੁਣੀ, ਇਹ ਵੀ ਭੱਜੀ ਚਲ ਗਈ ਆ। ਉਧਰ ਵੀ ਬੜਾ ਰੌਲਾ ਪੈਣ ਡਿਆ। ਭਲਾ ਗਾੜੀ ਹੋ ਕੇ ਸੁਣਾ ਭਲਾ ਕੀ ਹੋਣ ਡਿਆ ਇੱਧਰ। ਸੰਦੀਪ ਤੇ ਦਲਜੀਤ ਬੜਾ ਡੇ ਬੋਲਣ। ਜਾਪਦੀ ਉਹ ਗੱਲ ਮੈਂ ਜਿਹੜੀ ਦੱਸੀ ਸੀ ਨਾ, ਉਹਦੇ ਤੋਂ ਉਹਨਾਂ ਘਰ ਲੜਾਈ ਪਈ ਓ। ਸਿੰਮੀ ਨੂੰ ਕਿਤੇ ਇਹਨਾਂ ਨੇ ਕੰਮ ਕਰਦੀ ਨੂੰ ਕਿਤੇ ਵੇਖ ਲਿਆ। ਕੋਈ ਗੱਲ ਨਹੀਂ, ਹੁਣ ਮੈਂ ਵੀ ਬਲਦੀ ਤੇ ਨਾ ਤੇਲ ਪਾਊਂ ਚੰਗੀ ਤਰ੍ਹਾਂ ਹੀ ਹੁਣ।
ਮੰਮੀ, ਪਹਿਲੇ ਵੀ ਤੁਸੀਂ ਤਾਂ ਹੀ ਨਾ ਕਰਾਉਣ ਲੱਗੇ ਨਾ ਲਵਲੀ ਦੇ, ਇਹ ਸਭ ਕੁਝ ਨਾ ਰੁਪਿੰਦਰ ਕਰਵਾਉਣ ਡਈ ਆ, ਉਹਦੇ ਹੱਥੇ ਚੜੇ ਤੁਸੀਂ।
ਤੂੰ ਕਰ ਲੈ ਜੋ ਕਰਨਾ ਵਾ, ਤੂੰ ਪਰਚੇ ਦਵਾ ਲਾ, ਜੋ ਮਰਜ਼ੀ ਕਰ ਲੈ, ਹੁਣ ਮੈਂ ਲਵਾ ਕੇ ਦੱਸੂਗੀ ਤੈਨੂੰ।
ਕੋਈ ਗੱਲ ਨਹੀਂ, ਅਸੀਂ ਵੀ ਇੱਥੇ ਬੈਠੇ ਆ, ਕਰਕੇ ਦੱਸੋ ਕਿੱਦਾਂ ਕਰਦੇ ਹੁੰਦੀ ਭਲਾ।
ਕਿੱਦਾਂ ਚੜਿਆ ਭੂਵੇ ਸੰਗੋ, ਤਾਂ ਹੀ ਚੜਦਾ ਜਾਣ ਡਿਆ ਵਾ।
ਭੂਏ ਚੜੇ ਆ।
ਉਹ ਮੰਮੀ ਦੀ ਮਰਜ਼ੀ ਆ, ਜੋ ਮੰਮੀ ਕਰਨਗੇ ਨਾ ਉਹਨਾਂ ਨੇ ਕਰਨਾ, ਠੀਕ ਵਾ ਨਾ?
ਉਹ ਮੰਮੀ ਦੀ ਮਰਜ਼ੀ ਨਹੀਂ ਆ, ਸਭ ਕੁਝ ਤੁਹਾਡੀ ਮਰਜ਼ੀ ਨਾਲ ਹੋਣ ਡਿਆ ਵਾ।
ਜੇ ਹੋਣ ਦਿਆ ਨਾ ਤਾਂ ਲਾ ਲਓ ਜੋ ਜਿੱਥੇ ਤੱਕ ਲੱਗਦਾ, ਠੀਕ ਆ?
ਕੋਈ ਗੱਲ ਨਹੀਂ, ਫਿਰ ਤੁਸੀਂ ਵੀ ਕਰਵਾ ਕੇ ਦੱਸੋ।
ਕਰਾ ਲਾਂਗੇ।
ਪਹਿਲਾਂ ਮੈਂ ਤੁਹਾਡੇ ਤੇ ਪਰਚਾ ਕਰਾ ਕੇ ਆਉਣਾ ਵਾ।
ਜਾਂ ਕਰਾ ਲਾ ਜੋ ਕਰਾਉਣਾ,
ਸੰਦੀਪ, ਚੱਲ ਚੱਲੀਏ ਆਪਾਂ।
ਕਰਾ ਲੈ ਜੋ ਕਰਨਾ।
ਜਾਂ ਕਰਾਇਆ ਜਾ ਪਰਚਾ ਕਰਾਇਆ ਪਹਿਲਾਂ।
ਤੁਹਾਨੂੰ ਵੇਖੀ ਅਕਲ ਕਿੱਦਾਂ ਆਉਂਦੀ ਤੁਹਾਨੂੰ।
ਆ ਪਰਚੇ ਕਰਾਉਣੇ ਤੇਰੇ ਐਵੇਂ ਭਾਅ ਦੇ ਪਏ ਆ, ਨੋਟ ਵੀ ਚਾਹੀਦੇ ਆ ਉੱਥੇ।
ਇੱਧਰ ਇਹਦੀ ਗੱਲ ਸੁਣ, ਕਹਿੰਦਾ ਮੈਂ ਪਰਚਾ ਕਰਨਾ ਵਾ, ਇਹਦੇ ਕੋਲ ਪੈਸਾ ਇੱਕ ਨਹੀਂ ਤੇ ਗੱਲਾਂ ਵੇਖ, ਫੌੜਾਂ ਵੇਖ ਕਿੱਡੀਆਂ ਮਾਰ।
ਉਹ ਮੰਮੀ ਇਹਨੇ ਕਰਨਾ ਕੁਝ ਨਹੀਂ ਆ, ਐਵੇਂ ਗੱਲਾਂ ਡਿਆ ਮਾਰਨ ਇੱਥੇ ਆ ਕੇ ਬਸ।
ਆਹੋ, ਮੇਰੀ ਗੱਲ ਸੁਣ, ਜੇ ਕਰ ਵੀ ਦੇਗਾ ਤਾਂ ਕੀ ਕਰਾਂਗੇ ਅਸੀਂ?
ਕੁਛ ਨਹੀਂ ਕਰਨਾ, ਤੁਸੀਂ ਚੁੱਪ ਕੀਤੇ ਰਹੋ, ਠੀਕ ਵਾ ਨਾ?
ਡਰ ਵੀ ਵਿੱਚ ਆਉਂਦਾ ਵਾ।
ਮੈਂ ਤੁਹਾਨੂੰ ਜਿਹੜਾ ਕੰਮ ਕਹਿੰਦੀ ਨਾ, ਤੁਸੀਂ ਉਹ ਪਹਿਲਾਂ ਕਰ ਲਓ। ਜੇ ਉਹ ਕੰਮ ਵਿੱਚੇ ਰਹਿ ਗਿਆ ਨਾ ਤੇ ਫਿਰ ਵੇਖ ਲਿਓ, ਫਿਰ ਸਾਡੇ ਪੱਲੇ ਕੁਝ ਵੀ ਨਹੀਂ ਆਉਣਾ।
ਮੇਰੀ ਗੱਲ ਸੁਣ, ਮੈਨੂੰ ਤਾਂ ਡਰ ਹੀ ਆਉਂਦਾ ਵਾ।
ਇੱਕ ਹਿਸਾਬ ਨਾਲ ਮੁੜ ਕੇ ਚਾਰ ਹਿੱਸੇ ਨਿਕਲਣੇ ਆ। ਹੁਣ ਤੇ
ਆਉਣੇ ਤੇ ਹੈ, ਮੇਰੀ ਗੱਲ ਸੁਣ, ਪੁਲਿਸ ਲੈ ਆਊਗਾ, ਉਹਨਾਂ ਹੋਏ ਸਾਨੂੰ ਘਰੀਸ ਕੇ ਖੜਨ, ਡਰ ਵੀ ਆਉਂਦਾ ਵਾ।
ਉਹ ਡਰਾਵੇ ਦਿੰਦਾ, ਇਹਨੇ ਕਰਨਾ ਕੁਛ ਨਹੀਂ ਆ। ਆਜੋ ਤੁਸੀਂ ਅੰਦਰ।
ਤੇ ਆ ਜਾਓ ਤੁਸੀਂ, ਮੈਨੂੰ ਤਾਂ ਡਰ ਆਉਣ ਡਿਆ ਈ।
ਕੋਈ ਨਹੀਂ, ਆਜੋ।
ਮੇਰੇ ਕਰਕੇ ਕਿੰਨਾ ਕੁਛ ਹੋ ਗਿਆ। ਮੈਂ ਤਾਂ ਤਾਂ ਨਹੀਂ ਦੱਸਦੀ ਦੀਦੀ ਨੂੰ ਕਿ ਕਿਤੇ ਸਾਨੂੰ ਘਰੋਂ ਨਾ ਬਾਹਰ ਕੱਢ ਦੇਣ। ਮੈਨੂੰ ਕੀ ਪਤਾ ਸੀ ਦੀਦੀ ਉਹਨਾਂ ਨੇ ਉੱਤੇ ਹੀ ਚੱਲ ਜਾਣਾ। ਸਾਡੇ ਕਿਹੜੇ ਮਾਂ ਪਿਓ ਹੈਗੇ, ਤਾਂ ਕਰਕੇ ਮੈਂ ਜਾ ਕੇ ਕੰਮ ਕਰਦੀ ਰਹੀ। ਮੈਂ ਕਿਤੇ ਦੀਦੀ ਨੂੰ ਕੋਈ ਗੱਲਾਂ ਨਾ ਸੁਣਨੀਆਂ ਪੈ। ਮੈਨੂੰ ਕੀ ਪਤਾ ਸੀ ਇਹ ਕੁਛ ਹੋ ਜਾਣਾ ਵਾ। ਭਾਜੀ ਬੜਾ ਹੀ ਬੋਲਣ ਦੇ, ਪਤਾ ਨਹੀਂ ਕੀ ਬਣਨਾ ਹੁਣ। ਕਿਤੇ ਮਾਸੀ ਸਾਨੂੰ ਘਰੋਂ ਹੀ ਨਾ ਬਾਹਰ ਕੱਢ ਦੇਣ, ਫਿਰ ਆਪਾਂ ਕੀ ਕਰਾਂਗੇ? ਪਤਾ ਨਹੀਂ ਕੀ ਬਣਨਾ ਹੁਣ। ਬਸ ਸਭ ਕੁਛ ਠੀਕ ਹੀ ਹੋਵੇ, ਭਾਜੀ ਹੁਣ ਛੇਤੀ ਆਏ ਨੇ ਘਰ। ਮੈਨੂੰ ਤਾਂ ਬੜਾ ਹੀ ਡਰ ਲੱਗਣ ਡਿਆ।
ਆ ਜਾ ਪਿੰਦਰ।
ਮੈਂ ਕਿਹਾ ਇਹ ਕਿੱਧਰੋਂ ਆ ਗਈ ਆ ਚੁੱਪ ਕੀਤੀ? ਤੈਨੂੰ ਮੈਂ ਕਿਹਾ ਸੀ, ਮੈਂ ਕਿਹਾ ਅੰਦਰੇ ਅੰਦਰੇ ਕੰਮ ਕਰਾਇਆ ਕਰ, ਬਾਹਰ ਨਾ ਕਰਾਇਆ ਕਰ, ਪਤਾ ਲੱਗ ਜਾਣਾ ਈ।
ਕੀ ਪਤਾ ਕਿੱਥੋਂ ਆਉਂਦੀ, ਕਿੱਟ ਜੀ ਹੱਥ ਦੇ ਵਿੱਚ ਫੜੀ ਸੀ।
ਅੱਛਾ।
ਮੈਨੂੰ ਲੱਗਦਾ ਸ਼ਹਿਰੋਂ ਕਿਤੇ ਆਏ ਆ।
ਉਹੋ ਹੀ ਫਿਰ ਲੰਘਦੀ ਨਾ।
ਉਹ ਡਈ ਵੀ ਬਾਹਰ ਹੀ ਪੋਚਾ ਲਾਉਂਦੇ, ਉੱਥੇ ਕਿਤੇ ਵੇਖ ਲਈ ਆ।
ਪੰਗਾ ਹੀ ਪੈ ਗਿਆ ਵਾ। ਤੇ ਮੇਰੀ ਗੱਲ ਸੁਣ, ਤੂੰ ਇਦਾਂ ਕਰ, ਲਵਲੀ ਨੂੰ ਫੋਨ ਕਰ।
ਸਿਆਪਾ ਖਾਨਾ ਜਿਹਾ। ਨਹੀਂ, ਉਹ ਤਾਂ ਮੈਂ ਫੋਨ ਤੇ ਕਰਦੀ ਆ, ਤੇ ਨਾਲੇ ਉਹਦੇ ਕੱਪੜੇ ਤੁਸੀਂ ਕਹਿੰਦੇ ਸੀ ਉਦੋਂ ਨਾ, ਤੂੰ ਦਿੱਤੇ ਨਹੀਂ ਉਹਨੂੰ ਉਦੋਂ?
ਜਿਹੜੇ ਤੂੰ ਕੱਪੜੇ ਮੈਨੂੰ ਦਿੱਤੇ ਸੀ, ਮੈਨੂੰ ਉਹ ਵੀ ਚੇਤਾ ਭੁੱਲ ਗਿਆ ਦੇਣ ਦਾ। ਇਹ ਵੀ ਦਿੱਤੇ ਹੁੰਦੇ ਤਾਂ ਅਸੀਂ ਮਿਹਣਾ ਤੇ ਮਾਰ ਲੈਂਦੀਆਂ। ਹੁਣ ਉਹ ਵੀ ਨਾ ਵੱਜਾ।
ਮੰਮੀ, ਮੈਂ ਵੀ ਉਹਨੂੰ ਕਹਿ ਦਿੱਤਾ ਵੀ ਕੱਪੜੇ ਤੁਹਾਨੂੰ ਦਿੱਤੇ ਆ ਉਦੋਂ, ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ ਆ ਤੇ ਮੈਂ ਆਹ ਵਾਲੀ ਗੱਲ ਨਾ ਕਹਿੰਦੀ। ਤੁਸੀਂ ਵੀ ਨਾ ਕੰਮ ਵੀ ਕਰਦੇ ਆ ਨਾ ਤੇ ਪਰ ਅੱਧ ਵਰਿੱਤਾ ਕਰਨਾ ਹੁੰਦਾ ਵਾ, ਵਿੱਚੇ ਹੀ ਰਹਿਣ ਦੇਣਾ ਹੁੰਦਾ ਵਾ। ਮੰਮੀ, ਇੱਕ ਅੱਧਾ ਸੂਟ ਦਿੱਤਾ ਹੁੰਦਾ ਨਾ ਤੇ ਸਗੋਂ ਅਸੀਂ ਵੀ ਗੱਲ ਕਰਨ ਵਾਲੇ ਬਣਨਾ ਸੀ।
ਮੈਨੂੰ ਆਪ ਚੇਤਾ ਭੁੱਲ ਗਿਆ ਸੀ ਸੂਟ ਦੇਣ ਦਾ। ਜੇ ਮੈਨੂੰ ਚੇਤਾ ਹੁੰਦਾ ਤੇ ਮੈਂ ਦਿੰਦੀ, ਮੈਨੂੰ ਤੇ ਆਪ ਨਹੀਂ ਰਿਹਾ ਚੇਤਾ।
ਚੱਲ ਹਾਂ ਛੱਡੋ, ਹੁਣ ਜਿਹੜੀ ਗੱਲ ਹੋ ਗਈ ਹੈ ਨਾ, ਉਹ ਤਾਂ ਹੋ ਗਈ ਹੈ, ਹੁਣ ਗਾੜੀ ਸੋਚੋ ਕੀ ਕਰਨਾ ਵਾ।
ਮੈਂ ਤੈਨੂੰ ਆਖਣ ਲੱਗੀ ਸੀ ਵੀ ਤੂੰ ਲਵਲੀ ਨੂੰ ਫੋਨ ਕਰ, ਜੇ ਕਿਤੇ ਦਲਜੀਤ ਨੇ ਦੱਸ ਦਿੱਤਾ ਨਾ ਤੇ ਸਾਡੇ ਦੁਆਲੇ ਹੋਣਾ ਹੀ ਉਹਨੇ। ਤੂੰ ਪਹਿਲਾਂ ਹੀ ਕਰ ਲਾ ਫੋਨ।
ਪਤਾ ਨਹੀਂ ਕਿੱਥੇ ਆ।
ਆਹੋ, ਤੇ ਚੱਲ ਦੱਸੇਂਗੀ ਤੇ ਆਪੇ ਕੋਈ ਗੱਲ ਕਰੇਗਾ।
ਚੱਲ ਬਹੋ ਤੁਸੀਂ, ਮੈਂ ਆ ਗਈ ਫੋਨ ਕਰਕੇ।
ਕਰ ਲਾ।
ਪੁੱਛ ਲਈ ਭਲਾ ਕੀ ਕਹਿੰਦੇ ਆ।
ਆਹ ਤੇ ਪੰਗਾ ਹੀ ਪੈ ਗਿਆ ਈ। ਜੇ ਕਿਤੇ ਪਰਚਾ ਦੇ ਦਿੱਤਾ ਤੇ ਅਸੀਂ ਕੀ ਕਰਨਾ? ਉਹ ਨਾ ਸਾਨੂੰ ਖਿੱਚ ਕੇ ਤੇ ਧੂ ਕੇ ਲੈ ਜਾ। ਸਾਡੀ ਤੇ ਸਾਰੇ ਮਹੱਲੇ 'ਚ ਇੱਜ਼ਤ ਬਣੀ ਦੀ ਸੀ, ਹੈਂ, ਤੇ ਜੇ ਕਿਤੇ ਪਰਚਾ ਦੇ ਦਿੱਤਾ ਸਾਡੀ ਤੇ ਬੇਇੱਜ਼ਤੀ ਹੋਣੀ ਸਾਰੇ ਮਹੱਲੇ 'ਚ। ਇਹ ਪਤਾ ਨਹੀਂ ਕਿੱਥੋਂ ਸਗਾਤ ਨਿਕਲ ਕੇ ਆ ਗਈ।
ਹੈਲੋ, ਹਾਂਜੀ, ਕੀ ਕਰਨ ਦੇ? ਅੱਛਾ ਅੱਛਾ, ਨਹੀਂ ਨਹੀਂ, ਕੰਮ ਤੇ ਕੋਈ ਨਹੀਂ ਆ, ਪਤਾ ਨਾ ਕੀ ਹੋਇਆ ਵਾ, ਉਹ ਦਲਜੀਤ ਤੇ ਸੰਦੀਪ ਦੋਵੇਂ ਜਣੇ ਆ ਕੇ ਨਾ ਇੱਥੇ ਬੜਾ ਬੋਲ ਕੇ ਗਏ ਆ। ਤੁਸੀਂ ਘਰ ਆਓ, ਤੁਹਾਨੂੰ ਫਿਰ ਸਾਰੀ ਗੱਲ ਦੱਸਦੀ ਆ। ਚੱਲ ਤੁਸੀਂ ਆਪਣਾ ਇੱਥੇ ਦਾ ਕੰਮ ਨਿਬੇੜ ਕੇ ਨਾ ਤੇ ਘੰਟੇ ਕੁ ਤੱਕ ਨਾ ਆ ਜਾਓਗਾ। ਉਹ ਗੱਲ ਮੈਂ ਤੁਹਾਨੂੰ ਨਾ ਘਰ ਆ ਕੇ ਦੱਸੂਗੀ ਸਾਰੀ, ਫੋਨ ਤੇ ਨਹੀਂ ਦੱਸੀ ਜਾਣੀ, ਬੜੀ ਲੰਮੀ ਕਹਾਣੀ ਹੈ। ਚਲੋ ਠੀਕ ਆ, ਠੀਕ। ਚੱਲ ਦੱਸਿਆ ਹੋਊਗਾ, ਹੁਣ ਛੇਤੀ ਆਉਣਗੇ ਤੇ ਸਹੀ ਘਰ। ਇਹਨਾਂ ਨੂੰ ਵੀ ਕਹਿਣ ਦਈ ਆ ਵੀ ਜਿਹੜਾ ਕੰਮ ਕਰਨ ਵਾਲਾ ਵਾ ਕਰ ਲਓ ਪਹਿਲਾਂ। ਇਹਨੇ ਹੁਣ ਹਾਲੇ ਕੀ ਪਤਾ ਕੀ ਕਰਨਾ ਤੇ ਕੀ ਨਹੀਂ। ਕਿੱਡੇ ਔਖੇ ਗਏ ਦੋਵੇਂ ਜੀ ਇੱਥੋਂ, ਜਿੱਦਾਂ ਪਤਾ ਨਹੀਂ ਕੀ ਕਰ ਲੈਣਾ ਹੁੰਦਾ ਵਾ। ਕੋਈ ਗੱਲ ਨਹੀਂ, ਚੱਲਦੇ ਤੇ ਅੱਜ ਕੱਲ੍ਹ ਨੋਟ ਹੀ ਆ ਨਾ, ਕੋਈ ਨਹੀਂ ਦੇ ਦਾਂਗੇ, ਵੇਖੀ ਜਾਊ ਫਿਰ।
ਵੇਖ ਲਓ ਮੰਮੀ ਹੁਣਾਂ ਦਾ ਹਾਲ।
ਸਿੰਮੀ।
ਆ ਗਏ ਭਾਜੀ ਤੁਸੀਂ?
ਆ ਤੇ ਗਏ ਆ। ਮੇਰੀ ਗੱਲ ਸੁਣ, ਜੇ ਕੰਮ ਕਰਵਾਉਂਦੇ ਸੀ ਤੁਹਾਨੂੰ ਕਿਉਂ ਨਹੀਂ ਦੱਸਿਆ?
ਭਾਜੀ, ਮੈਂ ਤੇ ਤਾਂ ਨਹੀਂ ਦੱਸਿਆ ਕਿ ਮਾਸੀ ਜੀ ਕਿਤੇ ਸਾਨੂੰ ਘਰੋਂ ਨਾ ਬਾਹਰ ਕੱਢ ਦੇ।
ਇਹ ਕਿੱਦਾਂ ਘਰੋਂ ਬਾਹਰ ਕੱਢ ਦੇਣਗੇ? ਮੈਂ ਹੈਗਾ ਹੀ ਨਾ।
ਉਹਨਾਂ ਨੇ ਮੈਨੂੰ ਇਹੀ ਕਿਹਾ ਸੀ ਕਿ ਜੇ ਤੂੰ ਇੱਥੇ ਕੰਮ ਨਾ ਕਰੇਂਗੀ, ਤੈਨੂੰ ਤੇ ਤੇਰੀ ਭੈਣ ਨੂੰ ਘਰੋਂ ਬਾਹਰ ਕੱਢ ਦੇਣਾ।
ਸਿੰਮੀ, ਮੇਰੀ ਸੁਣ ਗੱਲ, ਇਹ ਘਰ ਸਾਡਾ ਵਾ, ਮੰਮੀ ਇੱਥੋਂ ਨਹੀਂ ਕੱਢ ਸਕਦੇ ਸਾਨੂੰ। ਨਾਲੇ ਤੇਰੇ ਭਾਜੀ ਹੈਗੇ ਸੀ, ਏਦਾਂ ਕਿੱਦਾਂ ਕੱਢ ਦੇਣਗੇ ਸਾਨੂੰ?
ਤੂੰ ਪਤਾ ਨਹੀਂ ਕਿਉਂ ਡਰਦੀ ਰਹੀ ਆ। ਮੇਰੀ ਗੱਲ ਸੁਣ, ਨਾਲੇ ਇਹ ਦੱਸ ਕਿਹੜਾ ਕਿਹੜਾ ਕੰਮ ਕਰਾਉਂਦੇ ਸੀ?
ਤੇ ਕਿਉਂ ਕਰਵਾਉਂਦੇ ਸੀ?
ਦੀਦੀ, ਸਾਰਾ ਹੀ ਕੰਮ ਕਰਾਉਂਦੇ ਰਹੇ ਆ, ਝਾੜੂ ਵੀ ਲਵਾਉਣਾ, ਪੋਚੇ ਵੀ, ਰੋਟੀ ਵੀ ਬਣਾਉਂਦੇ ਰਹੇ ਆ। ਇੱਥੋਂ ਤੱਕ ਕਿ ਇੱਕ ਦਿਨ ਮੈਂ ਰੁਪਿੰਦਰ ਦੀਦੀ ਕੋਲ ਰੋਟੀ ਮੰਗੀ ਤੇ ਮੈਨੂੰ ਰੋਟੀ ਵੀ ਨਹੀਂ ਦਿੱਤੀ। ਮੈਂ ਭੁੱਖੀ ਰਹੀ ਸਾਰਾ ਦਿਨ, ਮੈਂ ਇੱਥੇ ਆਣ ਕੇ ਵੀ ਨਹੀਂ ਖਾਧੀ। ਬੜਾ ਹੀ ਕੰਮ ਕਰਾਉਂਦੇ ਰਹੇ। ਮੈਂ ਡਰਦੀ ਮਾਰੀ ਦੱਸਿਆ ਹੀ ਨਹੀਂ ਤੁਹਾਨੂੰ।
ਚੱਲ ਚੁੱਪ ਕਰ ਜਾ ਹੁਣ।
ਸੰਦੀਪ, ਵੇਲਾ ਰੋਟੀ ਦੇ ਮਿਹਣੇ ਮਾਰਨ ਡਈ ਨਾ, ਤੇ ਰੋਟੀ ਕੁੜੀ ਨੂੰ ਇੱਕ ਦਿਨ ਨਹੀਂ ਖਵਾਈ।
ਕੱਪੜਿਆਂ ਦੇ ਕਿੱਦਾਂ ਕੱਪੜਿਆਂ ਦਾ ਨਾਂ ਲੈਣ ਡੇ?
ਇੰਨੀਆਂ ਜ਼ਾਲਮ ਐ।
ਕਿਹੜੇ ਕੱਪੜੇ ਦਿੱਤੇ ਕੁੜੀ ਨੂੰ? ਅਜੇ ਤੱਕ ਤੇ ਮੈਨੂੰ ਕੋਈ ਦਿਖਿਆ ਨਹੀਂ ਆ।
ਦੀਦੀ, ਨਾ ਕੋਈ ਕੱਪੜਾ ਦਿੱਤਾ ਸੀ, ਝੂਠ ਹੀ ਕਹਿੰਦੀ, ਕੱਪੜੇ ਪਾਉਣ ਨੂੰ ਥੋੜੇ ਕੱਢੇ, ਧੋਣ ਨੂੰ ਕੱਢੇ ਆ।
ਮੰਮੀ ਐਵੇਂ ਨਹੀਂ ਭੱਜੇ ਆਉਂਦੇ ਕਿ ਸਿੰਮੀ ਨੂੰ ਘਲਾ ਦੇ, ਮੇਰੇ ਸਿਰ ਪੀੜ ਹੋਣ ਡਈ ਆ ਤੇ ਮੇਰੇ ਲੱਤਾਂ ਪੀੜ ਹੋਣ ਡੀਆਂ ਵਾ।
ਸੰਦੀਪ, ਤੂੰ ਪਹਿਲੋਂ ਜਾ ਕੇ ਤੇ ਵੇਖ ਲੈਂਦੀ ਆ, ਇੰਨਾ ਕੰਮ ਕਰਵਾ ਲਿਆ ਉਹਨਾਂ ਨੇ ਕੁੜੀ ਕੋ।
ਉਹ ਤੇ ਚੰਗਾ ਆ ਦੀਦੀ ਆਏ ਸੀ ਪਰਸੋਂ ਤੇ ਮੈਨੂੰ ਡੇ ਸੀ ਦੱਸਣ ਤੇ ਮੈਂ ਨਹੀਂ ਸੀ ਮੰਨਦੀ। ਮੈਂ ਕਹਿੰਨੀ ਸੀ ਕਿ ਝੂਠ ਬੋਲਣ ਡਈ ਓ। ਉਹ ਤੇ ਚੰਗਾ ਹੋਇਆ ਅੱਜ ਆਪਾਂ ਚੱਲੇ ਸੀ ਸ਼ਹਿਰ ਤੇ ਪਤਾ ਲੱਗ ਗਿਆ।
ਸੰਦੀਪ, ਇਹਨਾਂ ਦਾ ਮੈਂ ਹਾਲ ਬੁਰਾ ਕਰਨਾ ਵਾ, ਮੇਰਾ ਤਾਂ ਮੈਂ ਪਰਚਾ ਦੇ ਕੇ ਆਉਣਾ ਵਾ।
ਤੇ ਦੇਣਾ ਹੀ ਪੈਣਾ ਪਰਚਾ, ਏਦਾਂ ਨਹੀਂ ਇਹਨਾਂ ਨੇ ਸੁਧਰਨਾ।
ਸੰਦੀਪ, ਇੱਕ ਪੈਲੀ ਦਾ ਮਸਲਾ ਵੀ ਆ, ਉਹ ਵੀ ਠੰਡਾ ਕਰਨਾ ਪੈਣਾ ਵਾ, ਤੇ ਇੱਕ ਕੁੜੀ ਵਾਲਾ ਮਸਲਾ ਹੋ ਗਿਆ ਹੁਣ। ਕੋਈ ਗੱਲ ਨਹੀਂ, ਮੇਰਾ ਯਾਰ ਦੋਸਤ ਹੈਗਾ ਇੱਕ, ਠੀਕ ਹੈ ਨਾ, ਉਹਦੀ ਸਲਾਹ ਲੈਣਾ ਮੈਂ ਕਿ ਅੱਗੇ ਕਿੱਦਾਂ ਕਰੀਏ। ਉਹ ਜਿੱਦਾਂ ਕਹੂਗਾ ਨਾ, ਫਿਰ ਉਦਾਂ ਹੀ ਕਰ ਲਾਂਗੇ।
ਚਲੋ ਵੇਖ ਲਓ ਜਿੱਦਾਂ ਕਰਨੀ ਆ। ਸਿੰਮੀ, ਅੱਗੇ ਤੋਂ ਬਾਅਦ ਨਾ ਇਹ ਗਲਤੀ ਨਾ ਕਰੀ, ਠੀਕ ਹੈ ਨਾ?
ਠੀਕ।
ਅੱਜ ਤੋਂ ਬਾਅਦ ਉਹਨਾਂ ਘਰ ਨਹੀਂ ਜਾਣਾ, ਠੀਕ ਹੈ ਨਾ? ਤੂੰ ਕੋਈ ਗੱਲ ਨੀ, ਜੋ ਵੀ ਹੋਊਗਾ ਨਾ ਮੈਂ ਵੇਖ ਲੂੰਗਾ।
ਜਿੱਦਾਂ ਮਰਜ਼ੀ ਜਿੱਦਾਂ ਮਰਜ਼ੀ ਤੈਨੂੰ ਬੁਲਾਉਣ ਨਾ, ਨਹੀਂ ਜਾਣਾ।
ਠੀਕ ਹੈ ਦੀਦੀ।
ਚਲ ਆ ਜਾ।
ਚਲ ਮੈਂ ਆ ਗਿਆ ਹੋਗੇ, ਠੀਕ ਹੈ ਉਧਰੋਂ।
ਠੀਕ ਆ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ। ਮੈਂ ਤਾਂ ਨਾ ਸ਼ਦੈਣ ਹੀ ਹੋਈ ਜਾਣ ਡਈ ਆ। ਜੇ ਦਲਜੀਤ ਨੇ ਫੋਨ ਕਰਤਾ ਤੇ ਫੇਰ ਪੁਲਿਸ ਆ ਗਈ ਤੇ ਕੀ ਕਰਨਾ ਹੈਂ? ਲੋਕਾਂ ਦੇ ਸਾਹਮਣੇ ਬੇਇੱਜ਼ਤੀ ਕਿੰਨੀ ਹੋਣੀ ਆ। ਹਾਏ ਹਾਏ, ਮੇਰਾ ਤਾਂ ਸਿਰ ਹੀ ਘੁੰਮੀ ਜਾਣ ਡਿਆ। ਇੱਦਾਂ ਕਰਨੀ ਆ, ਕੁੜੀ ਨੂੰ ਫੋਨ ਲਾਉਂਦੀ ਆ। ਕੁੜੀ ਨੂੰ ਫੋਨ ਲਾ ਕੇ ਤੇ ਦੱਸਣੀ ਆ, ਆਪੇ ਦਲਜੀਤ ਨੂੰ ਸਮਝਾਊ। ਪਿੰਦਰ ਤੇ ਕਹੀ ਜਾਂਦੀ ਨਾ ਕੁਛ ਨਹੀਂ ਹੁੰਦਾ, ਤੇ ਮੈਨੂੰ ਪਤਾ ਇਹ ਪੰਗੇ ਬੜੇ ਪੈਂਦੇ ਹੁੰਦੇ ਨੇ। ਜੇ ਪੰਗਾ ਪੈ ਗਿਆ ਨਾ ਤੇ ਖਿੱਚ ਧੂਈ ਬੜੀ ਹੁੰਦੀ ਆ।
ਹੈਲੋ।
ਦਲਜਿੰਦਰ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਹਾਂਜੀ, ਠੀਕ ਠਾਕ ਆ, ਵਧੀਆ, ਤੁਸੀਂ ਦੱਸੋ?
ਠੀਕ ਠਾਕ ਆ, ਵਧੀਆ। ਹੋਰ ਸੁਣਾ ਤੂੰ?
ਹਾਂਜੀ, ਬਸ ਸਭ ਠੀਕ ਆ।
ਮੇਰੀ ਠੀਕ ਕਾਹਦਾ ਹੋਣਾ ਵਾ, ਇੱਥੇ ਤੇ ਹੋਰ ਪੰਗੇ ਪਏ ਨੇ।
ਇੱਥੇ ਠੀਕ ਠਾਕ ਆ ਸਾਰੇ? ਹਾਏ ਹਾਏ, ਮੰਮੀ ਹੁਣ ਕਾਹਦੇ ਪੰਗੇ ਪੈ ਗਏ ਆ?
ਪੰਗੇ ਪੈ ਗਿਆ ਈ ਉਹ। ਉਹ ਕੁੜੀ ਕਿਤੇ ਮਸਾਂ ਸਿੰਮੀ ਕੰਮ ਡਈ ਸੀ ਕਰਨ, ਉਹ ਕਿਤੇ ਉੱਤੇ ਹੀ ਆ ਗਈ ਸੰਦੀਪ। ਉਹ ਤੇ ਕਿਤੇ ਬੜੀ ਬੋਲੀ ਆਂਦੀ, ਤੁਸੀਂ ਇਹਦੇ ਕੋਲ ਕੰਮ ਲੈਣ ਡਈਆਂ ਜੀ। ਹੈਂ, ਜੇ ਮਾਸਾ ਉਹਨੇ ਕਰਵਾ ਹੀ ਲਿਆ ਕੰਮ ਤੇ ਤਾਂ ਕੀ ਹੋ ਗਿਆ? ਦਲਜੀਤ ਵੀ ਆਇਆ, ਉਹ ਵੀ ਬੜਾ ਬੋਲਿਆ। ਕਿਤੇ ਇੰਨਾ ਬੋਲ ਕੇ ਗਏ ਤੇ ਪਰਚਿਆਂ ਤੱਕ ਕੰਮ ਚੱਲਣ ਡਿਆ ਪਿਆ ਤੇ ਕਹਿੰਦਾ ਪਰਚਾ ਦੇ ਦੇਣਾ ਤੁਹਾਡੇ ਤੇ।
ਮੰਮੀ, ਤੁਹਾਨੂੰ ਮੈਂ ਇੱਕ ਗੱਲ ਕਵਾਂ?
ਹਾਂ, ਕਹਿ।
ਅੱਗੇ ਇੰਨਾ ਕੁ ਹੋ ਗਿਆ ਸੀ ਤੇ ਤੈਨੂੰ ਤਾਂ ਵੀ ਨਹੀਂ ਲੱਗੀ, ਤੇ ਤੈਨੂੰ ਨੀ ਪਤਾ ਕਿ ਤੁਸੀਂ ਉਹ ਮਾਸਾ ਜਿੰਨੀ ਕੁੜੀ ਕੋਲ ਕੰਮ ਕਿਉਂ ਕਰਾਉਂਦੇ ਹੋ? ਤੁਸੀਂ ਦੋ ਜਣੀਆਂ ਕੰਮ ਕਰਨ ਵਾਲੀਆਂ ਹਾਂ, ਕੀ ਗੱਲ ਤੁਹਾਡੇ ਕੋਲ ਕੰਮ ਨਹੀਂ ਹੁੰਦਾ?
ਪਿੰਦਰ ਕਹਿੰਦੀ ਉਹਨੂੰ ਵੀ ਚੱਲ ਥੋੜਾ ਬਹੁਤਾ ਮੇਰੇ ਨਾਲ ਕੰਮ ਕਰਾ ਦੇ, ਉਹ ਤਾਂ ਕਰਕੇ ਕਰਾਉਣ ਡੈ ਪਈ। ਉੱਦਾਂ ਕਿੱਥੋਂ ਉਹਦੇ ਕੋਲ ਕੰਮ ਅਸੀਂ ਕਰਾਉਂਦੇ ਸੀ।
ਮੰਮੀ, ਜੇ ਰੁਪਿੰਦਰ ਕਹਿੰਦੀ ਸੀਗੀ ਤੇ ਤੁਸੀਂ ਤੇ ਮਨਾ ਕਰ ਸਕਦੇ ਸੀ ਨਾ, ਤੁਸੀਂ ਤੇ ਸਿਆਣੇ ਬਿਆਣੇ ਹੀ ਹੋ ਨਾ, ਤੁਹਾਨੂੰ ਤੇ ਇੰਨੀ ਅਕਲ ਹੋਣੀ ਚਾਹੀਦੀ ਹੈ ਨਾ।
ਮੈਨੂੰ ਹੁਣ ਕੀ ਪਤਾ ਸੀ ਵੀ ਇਹ ਤਾਂ ਸਾਰਾ ਹੀ ਕੰਮ ਉਹਦੇ ਕੋਲ ਲੈਣ ਡੈ ਪਈ ਹੈ। ਮੈਂ ਹੁਣ ਅੰਦਰ ਵੜੀ ਨਹੀਂ, ਮੈਨੂੰ ਕੀ ਪਤਾ ਲੱਗਣ ਡਿਆ ਏ।
ਉਹ ਮੰਮੀ, ਤੁਸੀਂ ਵੀ ਨਾ ਅੱਖਾਂ ਹੀ।
ਛੱਡ ਦਈਓ ਬਸ, ਘਰ ਦੇ ਵਿੱਚ ਰਹਿੰਦੇ ਆ, ਪਤਾ ਹੀ ਨਹੀਂ ਲੱਗਦਾ ਕਿ ਉਹ ਕੰਮ ਕਰਾਉਂਦੀ ਆ ਕਿ ਨਹੀਂ ਕਰਦੀ।
ਤੂੰ ਮੇਰਾ ਪੁੱਤ ਨਾ ਇਦਾਂ ਕਰ, ਤੂੰ ਆਣ ਕੇ ਤੇ ਇਹਨੂੰ ਸਮਝਾ ਦਲਜੀਤ ਨੂੰ। ਹੈਂ, ਜੇ ਪਰਚਾ ਦੇਤਾ, ਤੈਨੂੰ ਪਤਾ ਵਾ ਇਹ ਕੰਮ ਕਿੱਦਾਂ ਦੇ ਹੁੰਦੇ ਆ, ਮੁੜ ਕੇ ਖਿੱਚ ਧੂਹ ਕਿੰਨੀ ਹੁੰਦੀ।
ਬੱਲੇ ਮੰਮੀ, ਹੁਣ ਮੇਰਾ ਬੜੀ ਛੇਤੀ ਚੇਤਾ ਆਇਆ ਵਾ ਤੁਹਾਨੂੰ। ਤੇ ਨਾਲੇ ਜਿਹੜੀ ਤੁਸੀਂ ਆਉਣ ਦੀ ਗੱਲ ਕਰਨ ਡਏ ਜੇ ਨਾ, ਇਹ ਹੁਣ ਭੁੱਲ ਜਾਓ। ਮੈਂ ਤਾਂ ਅੱਗੇ ਹੀ ਤੁਹਾਡੇ ਫੈਸਲੇ ਕਰਾਉਂਦੀ ਕਰਾਉਂਦੀ ਨਾ ਆਪਣੇ ਘਰ ਕਪੱਤ ਪਾ ਕੇ ਬਹਿ ਗਈ ਆ। ਮੇਰੀ ਸੱਸ ਮੈਨੂੰ ਜੀਣ ਨਹੀਂ ਦਿੰਦੀ।
ਚੱਲ ਪੁੱਤ, ਜਿਹੜੀ ਗੱਲ ਹੋ ਗਈ ਆ ਹੁਣ ਹੋ ਗਈ। ਚੱਲ ਤੂੰ ਥੋੜਾ ਬਹੁਤਾ ਸਮਝਾ ਦੇ ਉਹਨੂੰ ਦਲਜੀਤ ਨੂੰ, ਪਰ ਇਹ ਕੰਮ ਨਾ ਕਰੇ, ਤੈਨੂੰ ਪਤਾ ਹੀ।
ਉਹ ਮੰਮੀ, ਮੈਂ ਨਹੀਂ ਦਲਜੀਤ ਨੂੰ ਸਮਝਾਉਣਾ। ਮੈਂ ਚਾਹੁੰਦੀ ਆ ਕਿ ਸਗੋਂ ਦਲਜੀਤ ਦਵੇ ਤੁਹਾਡੇ ਤੇ ਪਰਚਾ ਤੇ ਨਾਲੇ ਤੁਹਾਨੂੰ ਪਤਾ ਲੱਗੇ, ਨਾਲੇ ਇਹਦੀ ਵੀ ਅਕਲ ਟਿਕਾਣੇ ਆ ਜਾਊਗੀ ਜਿਹੜੀ ਮੈਨੂੰ ਇੰਨੀਆਂ ਇੰਨੀਆਂ ਗੱਲਾਂ ਕਰਦੀ।
ਉਹ ਤੇ ਚੱਲ ਹੈਗੀ, ਪਰ ਤੇਰੀ ਮਾਂ ਨੂੰ ਤੇ ਖਿੱਚ ਧੂਹ ਹੋਣੀ ਕਿ ਨਹੀਂ ਨਾਲ? ਹੈਂ, ਪਿੰਦਰ ਦੀ ਤੇ ਗੱਲ।
ਤੇ ਮਾਂ ਜਦੋਂ ਹੈਗੀ ਇੰਨਾ ਮਾਇਆ ਜੋਗੀ ਆ ਤੇ ਫਿਰ ਹੋਵੇ ਖਿੱਚ ਧੂਹ ਮਾਂ ਨੂੰ। ਜਦੋਂ ਮੈਂ ਉਦੋਂ ਜ਼ੋਰ ਲਾਇਆ ਸੀ ਚੁੱਪ ਕਰਕੇ ਦਲਜੀਤ ਵੱਲ ਚੱਲ ਜਾ, ਤੇ ਤੂੰ ਵੀ ਪਤਾ ਨਹੀਂ ਇੱਥੋਂ ਕੀ ਤੈਨੂੰ ਦਿਖਦਾ ਵਾ ਜਿਹੜੀ ਤੂੰ ਇੱਥੇ ਹੀ ਬੈਠੀ ਆ, ਸਭ ਕਾਹੇ ਵਾਲੀ ਆ ਤੂੰ।
ਮੈਨੂੰ ਹੁਣ ਹੱਥਾਂ ਤੇ ਕਰ ਲੈਂਦੀ ਆ, ਮੈਂ ਦੱਸ ਕੀ ਕਰਾਂ?
ਕਿਹੜੀ ਨਿਆਣੀ ਆ ਵੀ ਜਿਹੜੀ ਤੂੰ ਉਹਦੇ ਹੱਥਾਂ ਤੇ ਚੜ ਜਾਂਦੀ ਆ, ਤੈਨੂੰ ਆਪਣੇ ਵੱਲ ਕਰ ਲੈਂਦੀ ਆ। ਤੂੰ ਸਿਆਣੀ ਬਿਆਣੀ ਆ, ਤੂੰ ਦਿਮਾਗ ਤੋਂ ਕੰਮ ਲਿਆ ਕਰ।
ਮੈਂ ਕੀ ਕਰਾਂ? ਮੈਂ ਵੀ ਰੋਟੀ ਖਾਣੀ ਹੁੰਦੀ ਆ, ਮੈਨੂੰ ਜਿੱਦਾਂ ਫਿਰ ਕਹਿੰਦੀ ਮੈਨੂੰ ਕਰਨਾ ਪੈਂਦਾ ਵਾ। ਇਦਾਂ ਕਰ ਮੇਰਾ ਪੁੱਤ, ਤੂੰ ਮੇਰਾ ਸੋਚਣਾ ਵਾ, ਤੂੰ ਉਹਦਾ ਥੋੜਾ ਸੋਚਣਾ ਵਾ, ਤੂੰ ਆਪਣੀ ਮਾਂ ਦਾ ਸੋਚ।
ਉਹ ਚੰਗਾ ਮੰਮੀ, ਜੇ ਤੂੰ ਕਹੀ ਜਾਂਦੀ ਆ ਨਾ ਤੇ ਮੈਂ ਕਰ ਦਿੰਨੀ ਆ ਦਲਜੀਤ ਨੂੰ ਫੋਨ। ਉਹਨੇ ਤੇ ਵਿਚਾਰੇ ਨੇ ਮੰਨ ਹੀ ਜਾਣਾ ਵਾ। ਬਸ ਆ ਤੁਹਾਡੀ ਪਤਾ ਨਹੀਂ ਅਕਲ ਕਿੱਥੇ ਗਈ ਆ, ਤੁਸੀਂ ਨੀ ਦਿਮਾਗ ਤੋਂ ਕੰਮ ਲੈਂਦੇ ਹੈਗੇ।
ਚੱਲ ਪੁੱਤ, ਹੁਣ ਗਾੜੀ ਮੈਂ ਲਵਾਂਗੀ, ਮੈਨੂੰ ਪਤਾ ਲੱਗ ਗਿਆ ਵਾ ਕਿੱਦਾਂ ਦੀ ਆ।
ਅਜੇ ਵੀ ਨਹੀਂ ਪਤਾ ਲੱਗਣਾ? ਜੇ ਅਜੇ ਵੀ ਮੰਮੀ ਤੈਨੂੰ ਪਤਾ ਨਾ ਲੱਗਾ ਤੇ ਫੇਰ ਤੇ ਮਾੜੀ ਗੱਲ ਵਾ। ਕੋਈ ਨਹੀਂ ਮੰਮੀ, ਕਰ ਦਿੰਨੀ ਆ ਮੈਂ ਫੋਨ ਦਲਜੀਤ ਨੂੰ।
ਚੱਲ ਠੀਕ ਆ, ਹੈਂ, ਫਿਰ ਮੇਰਾ ਪੁੱਤ ਕਰੀ ਜ਼ਰੂਰ।
ਚੰਗਾ।
ਚੰਗਾ ਚੰਗਾ। ਚੱਲ ਆ ਵੀ ਚੰਗਾ ਹੋ ਗਿਆ, ਕਹਿ ਤਾ ਵਾ, ਚੱਲ ਮੰਨ ਗਈ ਵਿਚਾਰੀ, ਮੰਨਦੀ ਤੇ ਨਹੀਂ, ਚੱਲ ਮੰਨ ਗਈ, ਮਾੜਾ ਜਿਹਾ ਕਹੇਗੀ ਤੇ ਸਹੀ ਦਲਜੀਤ ਨੂੰ।
ਕਿਤੇ ਪਾਣੀ ਨਾ ਇਧਰੋਂ ਪਤਾ ਨਹੀਂ ਕਿੱਦਾਂ ਆ ਜਾਂਦਾ ਵਾ। ਮਸਾਂ ਉੱਪਰ ਦੀ ਸਫਾਈ ਹੁੰਦੀ ਆ, ਸਾਰਾ ਦਿਨ ਖਪਦੇ ਰਹੀਦਾ ਵਾ ਤੇ।
ਉਹ ਦੱਸ ਕੀ ਹੋ ਗਿਆ ਸੀ? ਫੋਨ ਤੇ ਫੋਨ ਚਾੜਿਆ ਸੀ ਉੱਥੇ। ਮੈਨੂੰ ਕੰਮ ਵੀ ਕਰਨਾ ਕਰੋ ਕੋਈ ਕੇ।
ਇੰਨੀ ਲੇਟ ਆਈ ਆ, ਮੈਂ ਕਦੋਂ ਦਾ ਤੁਹਾਨੂੰ ਫੋਨ ਕੀਤਾ ਸੀ।
ਉਹ ਲੇਟ ਕਾਹਦਾ ਆਇਆ ਵਾ? ਉੱਥੇ ਕੰਮ ਪਤਾ ਕਿੰਨਾ ਹੁੰਦਾ ਵਾ? ਤੁਹਾਡਾ ਇਰਾਦਾ ਖਰੇ ਵਿਹਲੇ ਬੈਠੇ ਰਹਿੰਦੇ ਆ ਉੱਥੇ।
ਇੱਥੇ ਆਓ, ਪਹਿਲਾਂ ਗੱਲ ਦੱਸਾਂ ਮੈਂ ਤੁਹਾਨੂੰ ਕੀ ਹੋਈ ਆ। ਕੰਮ ਹੀ ਜਲਦੀ ਵਾਲਾ ਸੀ। ਤੁਸੀਂ ਕਹਿੰਦੇ ਆ ਵੀ ਕੀ ਹੋ ਗਿਆ ਵਾ। ਇੱਥੇ ਤਾਂ ਇਦਾਂ ਮੇਲਾ ਲੱਗਾ ਸੀ ਜਿੱਦਾਂ ਨਾ ਸ਼ਦਾਈਆਂ ਦਾ ਟੱਬਰ ਹੁੰਦਾ ਵਾ ਇਹ ਸਾਰਾ।
ਕਾਹਦਾ ਮੇਲਾ ਲੱਗਾ? ਮੈਨੂੰ ਗੱਲ ਦੱਸ ਪਹਿਲਾਂ।
ਗੱਲ ਸੁਣ ਲਓ। ਉਹ ਦੂਜੀ ਜਿਹੜੀ ਸਿੰਮੀ ਆ, ਉਹ ਡਈ ਸੀ ਪੋਚਾ ਮਾਰਨ ਬਾਹਰ।
ਆਹੋ।
ਉਹ ਕਿਤੇ ਮਾੜਾ ਜਿਹਾ ਪਾਣੀ ਡੁੱਲਿਆ ਤੇ ਉਹਦੇ ਉੱਤੇ ਪੋਚਾ ਮਾਰ ਦਿੱਤਾ ਉਹਨੇ। ਤੇ ਇਹਨੇ ਦਲਜੀਤ ਨੇ ਤੇ ਸੰਦੀਪ ਨੇ ਦੋਵਾਂ ਜੀਆਂ ਨੇ ਵੇਖ ਲਿਆ ਕਿਤੇ, ਤੇ ਆ ਕੇ ਲੈ ਵੀ ਉਹ ਇਹ ਬੋਲੇ ਆ ਕਿ ਜਿਹੜਾ ਕਿਤੇ ਬੋਲਣ ਦਾ ਹੱਜ ਨਹੀਂ ਹੁੰਦਾ। ਤੁਸੀਂ ਉਹ ਕੋ ਕੰਮ ਕਰਾਉਂਦੇ ਆ, ਤੁਸੀਂ ਉਹ ਕੋ ਏਦਾਂ ਕਰਾਉਂਦੇ ਆ, ਇਹ ਤੁਸੀਂ ਕਿੱਥੇ ਲੇਖਾ ਦੇਣਾ ਵਾ। ਉਹ ਦੂਜੀ ਨੀ ਮਾਣ ਹੈਗੀ ਜਿਹਨੂੰ ਤੁਸੀਂ ਕਹਿੰਦੇ ਮੇਰੀ ਭਾਬੀ ਬੜੀ ਚੁੱਪ ਕੀਤੀ ਆ, ਉਹ ਉਥੋਂ ਤੋਂ ਗੱਲਾਂ ਕੱਢਦੀ, ਉਥੋਂ ਕੱਢਣ ਵਾਲੀਆਂ ਨਹੀਂ ਹੁੰਦੀਆਂ। ਜੇ ਦਲਜੀਤ ਵਾ ਨਾ, ਉਹ ਇੱਥੇ ਆ ਕੇ ਏਦਾਂ ਬੋਲਿਆ ਵਾ ਨਾ, ਐਦਾਂ ਲੋਕੀ ਨਾ ਸੱਤ ਬਗਾਨੇ ਘਰ ਜਾ ਕੇ ਨਹੀਂ ਬੋਲਦੇ ਜਿੱਦਾਂ ਉਹ ਆਪਣੇ ਘਰ ਬੋਲ ਕੇ ਗਿਆ ਵਾ।
ਉਹ ਨਹੀਂ ਤੇ ਜੇ ਪਾਣੀ ਡੁੱਲ ਗਿਆ ਸੀ ਤੇ ਮਾੜਾ ਮੋਟਾ ਪੋਚਾ ਮਾਰਨਾ ਵੀ ਤੇ ਕਿੱਡੀ ਕੁ ਉੱਥੇ ਆਖਰ ਆ ਗਈ ਸੀ।
ਮੈਨੂੰ ਨਹੀਂ ਪਤਾ, ਉਹਨਾਂ ਨੂੰ ਜਾ ਕੇ ਤੇ ਪੁੱਛ ਕੇ ਆਓ। ਜੇ ਕਿਤੇ ਹੁੰਦੇ ਨਾ ਇਹਨਾਂ ਦੀ ਥਾਂ ਤੇ ਤੁਸੀਂ ਇੱਥੇ, ਤਾਂ ਤੁਹਾਡੇ ਇੱਕ ਦੂਜੇ ਦੇ ਸਿਰ ਪੜ ਜਾਣੇ। ਉਹ ਤੇ ਅਸੀਂ ਜਿਹੜੀਆਂ ਚੁੱਪ ਕਰਕੇ ਨੌ ਸੱਸ ਅੰਦਰ ਵੜ ਗਈਆਂ ਵਾ, ਉਹ ਤੇ ਜਾਣ ਦਾ ਨਾਂ ਨਹੀਂ ਸੀ ਲੈਂਦਾ ਇੱਥੋਂ।
ਨਹੀਂ, ਬੋਲਣ ਵਾਲਾ ਤੇ ਕੋਈ ਕੰਮ ਹੀ ਹੈ ਨਹੀਂ ਆ।
ਉਹ ਹਾਲੇ ਤੇ ਕੁਝ ਪੱਲੇ ਨੀਗਾ ਹੈਗਾ ਤੇ ਛਾਲਾਂ ਮਾਰਦਾ ਵੱਡੀਆਂ ਵੱਡੀਆਂ, ਅਹੇ ਮੈਂ ਤੁਹਾਡੇ ਤੇ ਕੇਸ ਕਰ ਦੇਣਾ ਵਾ, ਮੈਂ ਪੁਲਿਸ ਨੂੰ ਦੱਸ ਦੇਣਾ ਵਾ।
ਉਹ ਭੁੱਖ ਨੂੰ ਟੱਕਰਾਂ ਮਾਰਦੇ, ਉਹਨੂੰ ਕਹ ਕੇਸ ਕਿਤੇ ਇਦਾਂ ਹੋ ਜਾਂਦੇ ਆ? ਤੇ ਉਹਨੂੰ ਕਹ ਕਰਨਾ ਕਰਦੇ।
ਮੈਂ ਤੇ ਕਿਹਾ।
ਜਾਂ ਦੇ ਦੇ ਸਾਰਾ ਟੱਬਰ ਅੰਦਰ।
ਮੈਂ ਕਿਹਾ ਉੱਥੇ ਨੋਟ ਚਾਹੀਦੇ ਆ।
ਆਹੋ।
ਨੋਟਾਂ ਤੋਂ ਬਗੈਰ ਮੈਂ ਤੇਰੇ ਵਰਗੇ ਕਿਸੇ ਨੇ ਨਹੀਂ ਪੁੱਛਣਾ।
ਜੇ ਕੇਸਾਂ ਤੱਕ ਪਹੁੰਚ ਗਿਆ ਵਾ ਨਾ, ਤੇ ਇਹਦੇ ਨਾਲ ਮੈਂ ਕਰਨਾ ਵਾ ਗੱਲ ਜਾ ਕੇ ਵੀ ਤੂੰ ਕਰ ਹਾਂ ਕੇਸ ਜਿਹੜਾ ਕਰਨਾ ਵਾ।
ਮੈਂ ਨਹੀਂ ਵੀ ਇੰਨਾ ਕਿਤੇ ਬੋਲ ਕੇ ਗਿਆ ਵਾ ਨਾ, ਸੱਚੀ ਮੇਰਾ ਤੇ ਨਾ ਮਨ ਖਰਾਬ ਹੋਣ ਡਿਆ ਵਾ ਹੁਣ ਵੀ ਮੈਂ ਕੀ ਤੁਹਾਨੂੰ ਦੱਸਾਂ।
ਉਹ ਚੱਲ ਤੂੰ ਚੁੱਪ ਕਰ, ਮੈਂ ਕਰਨਾ ਵਾ ਗੱਲ ਜਾ ਕੇ, ਘਰੇ ਹੋਣਾ ਵਾ।
ਪਰ ਇਦਾਂ ਨਹੀਂ ਉਹਨੂੰ ਕਰਨੀ ਚਾਹੀਦੀ।
ਤੁਸੀਂ ਉਹ ਕੁੜੀ ਨੂੰ ਵੀ ਵਾੜਨਾ ਘਰ, ਜਿੱਥੇ ਮਰਜ਼ੀ ਜਾਵੇ ਤੇ ਆਵੇ।
ਉਹ ਅਸੀਂ ਤੇ ਤਾਂ ਸੱਦ ਲੈਨੇ ਸੀ ਵੀ ਚੱਲ ਕੋਈ ਨਹੀਂ, ਵਿਚਾਰੀ ਪਿੱਛਿਓਂ ਵੀ ਉਦਾਂ ਦੀ ਆ, ਹੈਂ, ਚੱਲ ਇੱਥੇ ਆ ਕੇ ਏਸੀ ਥੱਲੇ ਲੰਮੇ ਪੈ ਜਾਂਦੀ ਸੀ, ਚੱਲ ਸੂਟ ਸਾਟ ਜੇ ਹੋਣਾ ਕੋਈ ਉਹ ਦੇ ਦੇਣਾ। ਅਸੀਂ ਕੁਝ ਮਾੜਾ ਤੇ ਨਹੀਂ ਸੋਚਣ ਦੇ, ਚੰਗਾ ਹੀ ਕਰਨ ਦੇ ਸੀ ਉਹਦਾ।
ਉਹ ਇਹਨਾਂ ਨੂੰ ਸਾਰ ਹੈ ਨਹੀਂ ਆ, ਭਾਵੇਂ ਜਿੰਨਾ ਮਰਜ਼ੀ ਕਰ ਲਾ, ਮੈਂ ਥੋੜਾ ਕਰਦਾ ਰਿਹਾ ਵਾਂ। ਉਹ ਤੂੰ ਆਪਣਾ ਮਨ ਕਾਹਲੀ ਖਰਾਬ ਕਰਨ ਲਈ ਆ? ਮੈਂ ਜਾ ਕੇ ਆਉਣਾ ਨਾ ਉਹਦੇ ਕੋਲ ਤੇ ਮੈਂ ਉਹਨੂੰ ਕਹਿਣਾ ਵੀ ਕਰ ਕੇਸ, ਹੁਣ ਮੈਂ ਆ ਗਿਆ ਵਾਂ।
ਉਹ ਚੱਲ ਨਾ ਜਾਓ ਐਵੇਂ।
ਉਹ ਨਹੀਂ ਨਹੀਂ, ਤੂੰ ਬਹਿ ਇੱਥੇ।
ਰਹਿਣ ਦੋ ਠਾਂ।
ਏਦਾਂ ਤੇ ਫਿਰ ਰੋਜ਼ ਬੇਇੱਜ਼ਤੀ ਕਰਕੇ ਜਾਊਗਾ ਸਾਡੀ ਇਹ।
ਤੁਹਾਨੂੰ ਹੁਣ ਪਤਾ ਲੱਗੂਗਾ ਜਦੋਂ ਦਲਜੀਤ ਸਿੰਘ ਤੇਰੀ ਬੇਇੱਜ਼ਤੀ ਹੋਈ ਨਾ ਹੁਣ, ਤੇ ਵੇਖੀ ਸਹੀ ਤੇਰਾ ਬਣਦਾ ਕੀ ਹੈ। ਜਿੱਦਾਂ ਤੂੰ ਇੱਥੇ ਬੋਲ ਕੇ ਗਿਆ ਵਾ ਨਾ, ਇਹ ਤੋਂ ਵੱਧ ਕਰਵਾਏਂਗਾ ਹੁਣ।
ਉਹ ਦਲਜੀਤ, ਇੱਧਰ ਆ।
ਇਹਨੂੰ ਕੀ ਹੋ ਗਿਆ ਹੁਣ? ਭਰਾਤਾ ਹੋਣਾ ਉਹਨੇ। ਦੱਸੋ।
ਤੂੰ ਕਹਿਣ ਡਿਆ ਸੀ ਘਰਦਿਆਂ ਨੇ ਪਰਚਾ ਦੇ ਆਉਣਾ ਵਾ, ਤੇ ਦੇ ਆ ਜਾ ਕੇ। ਤੂੰ ਕੱਲਾ ਹੀ ਬਦਮਾਸ਼ ਜੰਮ ਪਿਆ ਵਾ ਘਰ ਦੇ ਵਿੱਚ। ਜੇ ਉਹ ਕੁੜੀ ਨੇ ਮਾਸਾ ਪੋਚਾ ਮਾਰ ਹੀ ਦਿੱਤਾ ਸੀ ਉੱਥੇ, ਤੇ ਕਿੱਡੀ ਕੁ ਉੱਥੇ ਆਖਰ ਆ ਗਈ। ਉਹ ਤੈਨੂੰ ਜਿਹੜੀ ਚੰਦਰੇ ਨੂੰ ਹਵਾ ਚੜੀ ਆ ਨਾ, ਦੁੱਕੀਆਂ ਚਾਰ ਆ ਗਈਆਂ ਹੋਣੀਆਂ ਕਿਤੋਂ।
ਉਹ ਲਵਲੀ, ਮੇਰੀ ਸੁਣ ਗੱਲ, ਕੁੜੀ ਇੱਥੇ ਆ ਕੇ ਰੋਣ ਡਈ ਸੀ ਕਿ ਧੱਕੇ ਨਾਲ ਮੇਰੇ ਕੋਲ ਕੰਮ ਕਰਾਉਂਦੀਆਂ ਰਹੀਆਂ ਵਾਂ। ਨਹੀਂ, ਮੇਰੀ ਗੱਲ ਸੁਣ, ਉਹਨਾਂ ਦੋਵਾਂ ਨੂੰ ਕੀ ਆ, ਕੰਮ ਨਹੀਂ ਕਰ ਸਕਦੀਆਂ? ਆਪਣੀ ਘਰ ਦੀ ਤੇਰੇ ਕੋਲ ਸਮਝਾਈ ਨਹੀਂ ਜਾਂਦੀ, ਉਹਨੂੰ ਕਹਿ ਜਾ ਕੇ, ਮੇਰੇ ਆ ਕੇ ਗਲ ਪੈਣ ਡਿਆ ਵਾ।
ਉਹ ਕੁੜੀ ਹੁਣ ਜੋ ਰੋ ਰੋ ਦੱਸਦੀ ਤੁਹਾਨੂੰ, ਤੇ ਉਦੋਂ ਦੱਸਦੀ ਹਾਂ ਜਦੋਂ ਪਹਿਲੇ ਦਿਨ ਕੰਮ ਕਰਾਇਆ ਸੀ ਉਹਦੇ ਕੋਲ।
ਉਹ ਮੇਰੀ ਗੱਲ ਸੁਣ, ਮੰਮੀ ਨੇ ਉਹਨੂੰ ਪਤਾ ਕੀ ਕਿਹਾ ਸੀ?
ਕੀ ਕਿਹਾ ਸੀ ਉਹਨੂੰ?
ਮੰਮੀ ਨਾ ਉਹਨੂੰ ਧਮਕੀਆਂ ਦਿੰਦੀ ਸੀ ਕਿ ਜੇ ਜਾ ਕੇ ਸੰਦੀਪ ਨੂੰ ਦੱਸਿਆ ਨਾ, ਤੁਹਾਨੂੰ ਦੋਵਾਂ ਭੈਣਾਂ ਨੂੰ ਘਰੋਂ ਬਾਹਰ ਕੱਢ ਦੇਣਾ ਵਾ। ਆਹ ਕੰਮ ਕੀਤੇ ਉਹਨਾਂ ਨੇ।
ਉਹ ਤੁਹਾਨੂੰ ਹੀ ਧਮਕੀਆਂ ਦਿੰਦੀ ਆ, ਅਸੀਂ ਤੇ ਉਹਦੇ ਲਾਗੇ ਰਹੇ ਆ, ਸਾਨੂੰ ਤੇ ਕੋਈ ਗੱਲ ਕਹਿੰਦੀ ਨਹੀਂ ਆ।
ਉਹ ਤੂੰ ਘਰ ਰਿਹਾ ਕਦੋਂ ਵਾ?
ਰਿਹਾ ਕਦੋਂ ਆ?
ਸਾਰਾ ਦਿਨ ਤੂੰ ਡਿਊਟੀ ਰਹਿਣਾ ਵਾ।
ਉਹ ਮੇਰੀ ਗੱਲ ਸੁਣ, ਸਾਡੇ ਘਰ ਜਾ ਕੇ ਨਾ ਰੌਲਾ ਪਾਉਣ ਦੀ ਕੋਈ ਗੱਲ ਨਹੀਂ ਆ, ਤੇ ਕੁੜੀ ਨੂੰ ਰੱਖੋ ਘਰ ਹੀ, ਇਹਨੂੰ ਕਹਿ ਤੂੰ ਨਾ ਆਇਆ ਕਰ ਉੱਧਰ।
ਤੈਨੂੰ ਲੱਗ ਪਤਾ ਜਾਣਾ ਸੀ ਜੇ ਕਿਤੇ ਦਲਜਿੰਦਰ ਭੈਣ ਦਾ ਫੋਨ ਨਾ ਹੁੰਦਾ ਮੈਨੂੰ, ਇਹਨੂੰ ਪਰਚਾ ਹੋਇਆ ਹੋਣਾ ਤੁਹਾਡੇ ਤੇ।
ਹੁਣ ਕਿਹੜਾ ਫੋਨ ਆਉਣ ਡਿਆ? ਤੇਰੇ ਮੈਂ ਨਾਲ ਹੀ ਚੱਲਣਾ ਵਾ।
ਨਾਲ ਚੱਲਣਾ? ਤੈਨੂੰ ਸ਼ਰਮ ਆਉਣੀ ਹੀ ਨਹੀਂ ਆ। ਤੂੰ ਰੁਪਿੰਦਰ ਦੇ ਮਗਰ ਲੱਗਾ ਵਾ, ਜਿੱਦਾਂ ਉਹ ਕਹਿੰਦੀ ਹੈ ਨਾ ਉਦਾਂ ਤੂੰ ਕਰੀ ਜਾਂਦਾ ਤੂੰ।
ਉਹ ਮੈਂ ਤੇਰਾ ਲਾ ਲਿਆ ਹਿਸਾਬ ਕਿਤਾਬ, ਤੈਨੂੰ ਹੁਣ ਮੈਂ ਰੋਕ ਕਰਕੇ ਛੱਡੂੰਗਾ। ਤੈਨੂੰ ਜਿਹੜੀ ਹਵਾ ਚੜੀ ਆ ਨਾ, ਕਦੋਂ ਆ ਗਈਆਂ ਹੋਣੀਆਂ ਦੁੱਕੀਆਂ ਚਾਰ।
ਤੈਨੂੰ ਕਿਤੇ ਅਕਲ ਹੈਗੀ ਆ ਵੀ ਵੱਡੇ ਨੇ ਕਿੱਦਾਂ ਗੱਲ ਕਰਨੀ ਆ?
ਉਹ ਤੈਨੂੰ ਅਕਲ ਹੈਗੀ ਆ ਵੀ ਕਿਸੇ ਦੇ ਘਰ ਜਾ ਕੇ ਕਿੱਦਾਂ ਬੋਲਣਾ ਵਾ? ਦੋਵੇਂ ਬੁੱਢੀਆਂ ਸੀ ਘਰ ਤੇ ਤੁਸੀਂ ਕਿੱਦਾਂ ਨੱਚਦੇ ਸੀ ਦੋਵੇਂ ਜੀ। ਉੱਥੇ ਮੈਂ ਹੁੰਦਾ ਨਾ ਤੇ ਫਿਰ ਤੁਹਾਨੂੰ ਮੈਂ ਨਚਾਉਣਾ ਸੀ ਚੰਗੀ ਤਰ੍ਹਾਂ ਹੀ। ਡੇਲੇ ਕੱਢਣਾ ਹੁਣ ਮੇਰੇ ਵੱਲ।
ਇਹਨੂੰ ਹੈ ਸ਼ਰਮ ਮਾਸਾ ਕਿਤੇ? ਕਿਤੇ ਇਹ ਨਹੀਂ ਕਹਿੰਦਾ ਵੀ ਕੁੜੀ ਨਾਲ ਧੱਕਾ ਕਿਉਂ ਕੀਤਾ ਵਾ। ਜਿੱਦਾਂ ਮੰਮੀ ਨੇ ਤੇ ਰੁਪਿੰਦਰ ਨੇ ਸਿਖਾਇਆ ਨਾ, ਉਦਾਂ ਆ ਕੇ ਮੇਰੇ ਗੱਲ ਪੈਣ ਡਿਆ। ਜੇ ਕਿਤੇ ਦਲਜਿੰਦਰ ਭੈਣ ਦਾ ਫੋਨ ਆਣਾ ਹੁੰਦਾ, ਇਹਨਾਂ ਨੂੰ ਮੈਂ ਦੱਸ ਦੇਣਾ ਸੀ ਕਿ ਪਰਚਾ ਕਿੱਦਾਂ ਕਰਾਈਦਾ ਵਾ। ਇਹਦੇ ਉਹਨੇ ਰੋਕਤਾ ਮੈਨੂੰ।